ਵਿੱਚ ਜਿੱਥੇ ਸ਼ੇਰੇ ਪੰਜਾਬ ਅਕਾਲੀ ਦਲ ਦੀ ਅੱਜ ਭਾਰੀ ਮੀਟਿੰਗ ਹੋਈ, ਸਾਰੇ ਪੰਜਾਬ ਦੀ ਹੋਈ, ਜਿੱਥੋਂ ਵੱਖ-ਵੱਖ ਉਹਨਾਂ ਦੇ ਆਗੂ ਪਹੁੰਚੇ। ਇਹ ਇੱਕ ਨਵੀਂ ਪਾਰਟੀ ਉੱਭਰ ਕੇ ਆਈ, ਜਿਨ੍ਹਾਂ ਨੇ ਅੱਜ ਦੇ ਜਿਹੜੇ ਕੀ ਆ ਸਿਆਸੀ ਮੁੱਦੇ, ਹਰ ਇੱਕ ਪਾਰਟੀਆਂ, ਰਵਾਇਤੀ ਪਾਰਟੀਆਂ ਜਿਹੜੀਆਂ ਕਿ ਆਗਾਮੀ ਚੋਣਾਂ ਆ ਰਹੀਆਂ, ਉਹਨਾਂ ਦੇ ਵਿੱਚ ਆਪਦੇ ਸਿਆਸੀ ਮੁੱਦੇ ਲੈ ਕੇ ਜਾ ਰਹੇ ਨੇ ਲੋਕਾਂ ਵਿੱਚ। ਪਰ ਉਹ ਇਸ ਵਾਰ ਜਿਹੜੀ ਕਿ ਸ਼ੇਰੇ ਪੰਜਾਬ ਅਕਾਲੀ ਦਲ ਨੇ ਚੋਣ ਲੜਨ ਦਾ ਜਿਹੜਾ ਵੀ ਉਹ ਚੋਣ ਨਹੀਂ ਲੜਨੀ ਗੀ ਤੇ ਉਹ ਆਪਦੇ ਮੁੱਦੇ ਲੈ ਕੇ ਲੋਕਾਂ ਵਿੱਚ ਜਾਣਗੇ। ਸਾਡੇ ਨਾਲ ਹਨ ਜੀ ਜਥੇਦਾਰ ਬੂਟਾ ਸਿੰਘ ਜੀ ਰਸੀਂਕੇ, ਜਿਹੜੇ ਕਿ ਅੱਜ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮੁੱਦੇ ਲੈ ਕੇ ਆਏ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਅੱਜ ਇਸ ਜਿਹੜੀ ਸੀ ਮੀਟਿੰਗ ਦੇ ਵਿੱਚ ਭਾਰੀ ਇਕੱਠ ਸੀਗਾ, ਉਹਦੇ ਵਿੱਚ ਤੁਹਾਡੇ ਕੀ ਕੀ ਏਜੰਡੇ ਸੀ ਜਿਹੜੇ ਲੋਕਾਂ ਤੱਕ ਪਹੁੰਚਾਉਣੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਜਥੇਦਾਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ ਜੀ, ਜਿਹੜੀ ਤੁਹਾਡੀ ਅੱਜ ਮੀਟਿੰਗ ਹੋਈ, ਕਿਉਂਕਿ ਰਵਾਇਤੀ ਪਾਰਟੀਆਂ ਅੱਜ ਜਿਹੜੇ ਲੋਕਾਂ 'ਚ ਮੁੱਦੇ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਬੇਅਦਬੀ ਦਾ ਕੋਈ ਮੁੱਦਾ ਨਹੀਂ। ਪਿਛਲੇ ਦਿਨੀਂ ਇੱਕ ਜਿਹੜੇ ਕਿ ਬੇਅਦਬੀ ਹੋਈ ਆ, ਉਹਦੇ ਵਿੱਚ ਕਈਆਂ ਸਿਆਸੀ ਪਾਰਟੀਆਂ ਨੇ ਉਸ ਤੋਂ ਵੋਟਾਂ ਬਟੋਰੀਆਂ, ਜਿਹੜੀ ਕਿ ਪੰਥਕ ਜਥੇਬੰਦੀਆਂ ਜੋ ਵੀ ਆ ਉਹਨੂੰ ਨਾਲ ਲੈ ਕੇ। ਪਰ ਅੱਜ ਜਿਹੜਾ ਕਿ ਚੋਣਾਂ ਦੇ ਵਿੱਚ ਕੋਈ ਮੁੱਦਾ ਨਹੀਂ ਹੈ ਇਸ ਤਰ੍ਹਾਂ ਦਾ ਬੇਅਦਬੀ ਦਾ। ਤੁਸੀਂ ਇਸ ਬਾਰੇ ਕੀ ਆ, ਤੁਹਾਡੇ ਕੀ ਮੁੱਦੇ ਆ ਜੀ ਇਸ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਵਿੱਚ ਇਹ ਸਿਆਸੀ ਪਾਰਟੀਆਂ ਹੀ ਨੇ, ਕਿਉਂਕਿ ਇਹ ਪੰਜਾਬ ਨੂੰ ਲੁੱਟਣ ਦੀ ਖਾਤਰ ਇੱਕ ਪਾਰਟੀਆਂ ਬਣ ਗਈਆਂ। ਪਾਰਟੀਆਂ ਦਾ ਪ੍ਰੋਗਰਾਮ ਇਹ ਹੁੰਦਾ ਕਿ ਲੋਕਾਂ ਦਾ ਤੇ ਸਮਾਜ ਦਾ ਦਰਦ ਉਹਨਾਂ ਦੇ ਮਨ 'ਚ ਹੋਵੇ। ਅੱਜ ਗੁਰੂ ਗ੍ਰੰਥ ਸਾਹਿਬ ਇਕੱਲੇ ਸਿੱਖਾਂ ਦਾ ਨਹੀਂ, ਇਹ ਸਮੁੱਚੀ ਮਨੁੱਖਤਾ ਦਾ ਗੁਰੂ ਆ। ਉਹਦੀ ਬੇਅਦਬੀ ਹੋਵੇ 2015 'ਚ ਤੇ ਬੇਅਦਬੀ ਕਰਨ ਵਾਲੇ ਵੀ ਵੋਟਾਂ ਮੰਗੀ ਜਾਣ, ਬਾਦਲ ਕੇ ਰਾਜ 'ਚ ਹੋਈ। ਉਹ ਤੋਂ ਬਾਅਦ ਕਾਂਗਰਸ ਨੇ ਵਾਅਦਾ ਕੀਤਾ, ਕੈਪਟਨ ਅਮਰਿੰਦਰ ਸਿੰਘ ਨੇ, ਉਹ ਵੀ ਵੋਟਾਂ ਮੰਗੀ ਜਾਣ। ਉਹ ਤੋਂ ਬਾਅਦ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਵਾਅਦਾ ਕੀਤਾ, ਉਹ ਵੀ ਵੋਟਾਂ ਮੰਗੀ ਜਾਣ। ਭਾਜਪਾ ਵੀ ਵੋਟਾਂ ਮੰਗੀ ਜਾਂਦੀ ਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕਿਸੇ ਪਾਰਟੀ ਕੋਲੇ ਕੋਈ ਗੱਲ ਕਹਿਣ ਨੂੰ ਹੈ ਨਹੀਂ, ਕਿਉਂਕਿ ਵਾਅਦੇ ਪਹਿਲਾਂ ਕਰ ਚੁੱਕੇ ਆ। ਦੂਸਰੇ ਆ ਗਏ ਪੰਜਾਬ ਦੇ ਮੁੱਦੇ, ਪੰਜਾਬ ਦੇ ਨਸ਼ੇ, ਪੰਜਾਬ ਦੀ ਜਵਾਨੀ ਵਿਦੇਸ਼ਾਂ ਨੂੰ ਜਾ ਰਹੀ ਆ, ਪੰਜਾਬ ਦਾ ਪਾਣੀ ਥੱਲੇ ਜਾ ਰਿਹਾ। ਔਰ ਉਸ ਤੋਂ ਹੀ ਵੱਡੀ ਗੱਲ ਪੰਜਾਬ ਦੇ ਬੁਨਿਆਦੀ ਮੰਗਾਂ ਜਿਹੜੀਆਂ, ਪੰਜਾਬ ਦੀ ਰਾਜਧਾਨੀ, ਪੰਜਾਬੀ ਬੋਲਦੇ ਇਲਾਕੇ, ਪੰਜਾਬ ਦੇ ਹੈੱਡ ਵਰਕਸ, ਇਹ ਸਾਰੀਆਂ ਜਿਹੜੀਆਂ ਮੰਗਾਂ, ਉਹਦੇ ਬਾਰੇ ਇਹਨਾਂ ਕੋਲੇ ਕੋਈ ਏਜੰਡਾ ਨਾ ਲੋਕਾਂ ਕੋਲੇ ਜਾਂਦੇ ਆ। ਪਰ ਮੈਂ ਹੈਰਾਨ ਲੋਕਾਂ 'ਤੇ ਵੀ ਹਾਂ ਕਿ ਲੋਕ ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸੀ ਜਾਂਦੇ ਆ। ਇਹਨਾਂ ਲੋਕਾਂ ਦਾ ਬਾਈਕਾਟ ਕਰਨ ਦੀ ਲੋੜ ਆ, ਜਿਨ੍ਹਾਂ ਨੇ ਵਾਰੀ-ਵਾਰੀ ਪੰਜਾਬ ਨੂੰ ਦੇਸ਼ ਆਜ਼ਾਦੀ ਤੋਂ ਬਾਅਦ ਲੁੱਟਿਆ। ਅੱਜ ਪੰਜਾਬ ਇੱਥੇ ਆ ਕੇ ਖੜ੍ਹ ਗਿਆ ਕਿ ਪੰਜਾਬ ਸਭ ਤੋਂ ਵੱਡਾ ਕਰਜ਼ਾਈ ਹੋ ਗਿਆ, ਸਭ ਤੋਂ ਵੱਡਾ ਨਸ਼ਈ ਹੋ ਗਿਆ, ਪਾਣੀ ਥੱਲੇ ਦੇ ਬੱਚਿਆਂ ਬਣੋਂ ਪੰਜਾਬ ਬੁੱਢਿਆਂ ਦਾ ਪੰਜਾਬ ਬਣ ਰਿਹਾ, ਬੱਚੇ ਬਾਹਰ ਜਾ ਰਹੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਬੇਅਦਬੀ ਹੋ ਰਹੀ ਆ, ਹਰ ਰੋਜ਼ ਹੋ ਰਹੀ ਆ, ਔਰ ਕੋਈ ਉਹਦੀ ਖਾਤਰ ਕਾਨੂੰਨ ਨਹੀਂ, ਕੋਈ ਉਹਦੀ ਖਾਤਰ ਇਹਨਾਂ ਨੇ ਕੋਈ ਪ੍ਰੋਗਰਾਮ ਨਹੀਂ ਬਣਾਇਆ। ਇਸ ਕਰਕੇ ਸਾਡੀ ਜਿਹੜੀ ਪਾਰਟੀ ਆ, ਇਹ ਕੋਈ ਨਵੀਂ ਪਾਰਟੀ ਨਹੀਂ। ਅਸੀਂ 1985 ਤੋਂ ਅਕਾਲੀ ਦਲ ਨਾਲ ਤੁਰੇ, ਬਾਬਾ ਜੋਗਿੰਦਰ ਸਿੰਘ ਦੀ ਪਾਰਟੀ ਨਾਲ। ਉਦੋਂ ਤੋਂ ਅਸੀਂ ਪਰ ਕੋਈ ਪਾਰਟੀ ਧੜਾ ਨਹੀਂ ਬਦਲਿਆ, ਨਾ ਅਸੀਂ ਬਾਦਲ 'ਚ ਗਏ, ਨਾ ਕਾਂਗਰਸ 'ਚ ਗਏ, ਨਾ ਟੋਪੀ ਵਾਲਿਆਂ 'ਚ ਗਏ। ਹੁਣ ਅਸੀਂ ਚਾਰ ਪਾਰਟੀਆਂ ਨੇ ਇਕੱਠੇ ਹੋ ਕੇ, ਮੇਰੀ ਪਾਰਟੀ ਅਕਾਲੀ ਦਲ ਕਿਰਤੀ, ਭਾਈ ਗੁਰਦੀਪ ਸਿੰਘ ਯੂਨਾਈਟਿਡ ਅਕਾਲੀ ਦਲ, ਬਲਵਿੰਦਰ ਸਿੰਘ ਪਿਆਰੇ ਦੇ ਲੋਕ ਅਧਿਕਾਰ ਲਹਿਰ, ਇੱਕ ਤਰਨ ਜੈਨ ਬਾਵਾ ਜਿਹਦੀ ਹਿੰਦੂਆਂ ਦੀ ਜਮਾਤ ਬਣੀ ਹੈ ਵਪਾਰੀ ਵਰਗ, ਵਪਾਰ ਮੰਡਲ ਭਾਰਤ। ਅਸੀਂ ਚਾਰਾਂ ਨੇ ਇੱਕ ਪਾਰਟੀ ਸ਼ੇਰੇ ਪੰਜਾਬ ਅਕਾਲੀ ਦਲ ਬਣਾਇਆ। ਸਾਡਾ ਪ੍ਰੋਗਰਾਮ ਇਹ ਆ ਕਿ ਆਹ ਵੋਟਾਂ 'ਚ, ਕਿਉਂਕਿ ਅਸੀਂ 17 ਫਰਵਰੀ ਨੂੰ ਪਾਰਟੀ ਬਣਾਈ ਸੀ, ਹਜੇ ਜਥੇਬੰਦੀ ਸਾਰੇ ਜ਼ਿਲ੍ਹਿਆਂ 'ਚ, ਪੰਜਾਬ 'ਚ ਉਸ ਢੰਗ ਨਾਲ ਸੰਗਠਨ ਨਹੀਂ ਸੀ ਹੋਈ ਕਿ ਚੋਣਾਂ ਲੜ ਸਕੀਏ। ਇਹ ਚੋਣ ਛੱਡਤੀ ਔਰ ਇਹਦੇ 'ਚ ਅਸੀਂ ਚੰਗੇ ਕੋਈ ਉਮੀਦਵਾਰ ਇਹਨਾਂ ਪਾਰਟੀਆਂ ਨੂੰ ਛੱਡ ਕੇ ਜਿਹੜੇ ਹੋਰ ਚੰਗੇ ਉਮੀਦਵਾਰ ਹੋਣਗੇ, ਉਹਨਾਂ ਦੀ ਮਦਦ ਕਰਾਂਗੇ। ਔਰ ਉਦੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਪੰਚਾਇਤਾਂ, ਸ਼੍ਰੋਮਣੀ ਕਮੇਟੀ ਮੈਂਬਰ, ਵਿਧਾਨ ਸਭਾ, ਅਸੀਂ 2027 'ਚ ਸਰਕਾਰ ਬਣਾਉਣੀ ਚਾਹੁੰਦੇ ਹਾਂ ਪੰਥ ਦੀ, ਸਹੀ ਪੰਥ ਦੀ। ਹਮ ਅਕਾਲੀ ਸਭ ਕੇ ਬਾਲੀ, ਹਮਾਰਾ ਪੰਥ ਨਿਆਰਾ ਹੈ। ਉਹ ਨਿਆਰੇ ਪੰਥ ਦੀ ਸਰਕਾਰ ਬਣੇ ਜਿਹੜੀ ਅੱਜ ਤੱਕ ਬਣੀ ਨਹੀਂ। ਉਹਦੀ ਖਾਤਰ ਅੱਜ ਦੀ ਜਿਹੜੀ ਮੀਟਿੰਗ ਸੀ, ਇਹਦੇ ਜ਼ਿਲ੍ਹਾ ਜਥੇਦਾਰ, ਵਰਕਿੰਗ ਕਮੇਟੀ ਮੈਂਬਰ ਤੇ ਅਹੁਦੇਦਾਰ ਸੱਦੇ ਸੀ ਪੰਜਾਬ ਤੋਂ। ਕਿਉਂ? ਕਿਉਂਕਿ ਉਹਨਾਂ ਨੂੰ ਸਪਸ਼ਟ ਗੱਲ ਕੀਤੀ ਜਾਵੇ ਆਪਾਂ ਚੋਣ ਕਿਉਂ ਨਹੀਂ ਲੜੀ ਤੇ ਆਪਾਂ ਕਿਹਦੀ ਮਦਦ ਕਰਨੀ ਹੈ। ਉਹ ਥੋੜ੍ਹੇ ਦਿਨਾਂ ਬਾਅਦ ਵਿਚਾਰ ਚਰਚਾ ਕਰਕੇ ਚੰਗੇ ਉਮੀਦਵਾਰਾਂ ਦੀ ਅਸੀਂ ਮਦਦ ਵੀ ਕਰਾਂਗੇ। ਔਰ ਉਦੋਂ ਬਾਅਦ ਇਹ ਕਿਹੜਾ ਧੂੰਆਂ ਤਾਂ ਜਿਵੇਂ ਦਲ ਬਦਲੂ ਦਾ ਦੌਰ ਚੱਲ ਰਿਹਾ ਆ, ਸਭ ਤੋਂ ਵੱਡੇ ਦਲ ਬਦਲੂ ਚੋਣਾਂ ਲੜ ਰਹੇ ਆ ਪੰਜਾਬ ਦੇ ਵਿੱਚ, ਔਰ ਇਹ ਦਲ ਬਦਲੂ ਵੀ ਹੰਭ ਹੁੰਭ ਕੇ ਬਹਿ ਜਾਣਗੇ। ਉਹ ਤੋਂ ਬਾਅਦ ਅਸੀਂ ਆਪਦੀ ਪਾਰਟੀ ਦਾ ਏਜੰਡਾ ਬਣਾ ਕੇ ਬੇਰੁਜ਼ਗਾਰੀ ਦਾ, ਨਸ਼ਿਆਂ ਦਾ, ਕਿਸਾਨੀ ਦਾ ਸਾਰਾ ਬਣਾ ਕੇ ਲੋਕਾਂ 'ਚ ਜਾਵਾਂਗੇ। ਔਰ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ 4 ਅਗਸਤ 1982 ਨੂੰ ਅਕਾਲੀ ਦਲ ਨੇ ਲਾ ਕੇ ਤੇ ਮੁੜ ਕੇ ਭੱਜ ਗਏ ਛੱਡ ਕੇ, ਉਹਦੀ ਬਾਅਦ ਕਿੰਨਾ ਪੰਜਾਬ 'ਤੇ ਤਸ਼ੱਦਦ ਹੋਇਆ, ਦਿੱਲੀ ਦੰਗੇ ਹੋਏ, ਬਹੁਤ ਕੁਝ ਹੋਇਆ। ਉਹ ਅਨੰਦਪੁਰ ਦੇ ਮਤੇ ਨੂੰ ਮੁੱਖ ਰੱਖ ਕੇ ਅਸੀਂ ਪੰਜਾਬ ਦੇ ਲੋਕਾਂ ਕੋਲ ਜਾਵਾਂਗੇ ਔਰ ਕੇਂਦਰ ਸਰਕਾਰ ਦੇ ਬਾਹਰ 'ਚ ਜਾ ਕੇ ਉਹਦੀ ਮੰਗ ਕਰਾਂਗੇ ਕਿ ਸਾਡੇ ਪੰਜਾਬ ਨਾਲ ਨਹਿਰੂ ਤੇ ਗਾਂਧੀ ਦੇ ਦੇਸ਼ ਆਜ਼ਾਦੀ ਤੋਂ ਪਹਿਲਾਂ ਵਾਅਦੇ ਹੋਏ ਆ ਕਿ ਉਹ ਦੇਸ਼ ਆਜ਼ਾਦ ਹੋ ਗਿਆ, ਉੱਤਰੀ ਭਾਰਤ ਦੇ ਵਿੱਚ ਇੱਕ ਆਜ਼ਾਦ ਖਿੱਤਾ ਦਿੱਤਾ ਜਾਊ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣਨਗੇ। ਔਰ ਨਿੱਘ ਦਾ ਕੀ ਮਾਣਨਾ ਸੀ? ਅੱਜ ਸਭ ਤੋਂ ਵੱਧ ਉਹ ਦੁਖੀ ਆ, ਅੱਜ ਸਭ ਤੋਂ ਵੱਧ ਉਹ ਕਰਜ਼ਾਈ ਆ, ਸਭ ਤੋਂ ਵੱਧ ਉਹ ਆਤਮ ਹੱਤਿਆ ਕਰ ਰਹੇ ਆ। ਕਿਸਾਨ ਅੱਜ ਧਰਨੇ ਲਾ ਕੇ ਹੱਦਾਂ 'ਤੇ ਬੈਠੇ ਆ, ਮਜ਼ਦੂਰ ਇੱਥੋਂ ਦਾ ਜਿਹੜਾ ਮੰਦਾ ਹਾਲ ਆ ਮਜ਼ਦੂਰਾਂ ਨੂੰ ਪਤਾ, ਮਜ਼ਦੂਰ ਤੇ ਕਿਸਾਨ ਬੇਹੱਦ ਕਰਜ਼ਾਈ ਤੇ ਦੁਖੀ ਆ। ਉਹ ਸਾਰਾ ਕੁਝ ਅਸੀਂ ਇਹ ਤੋਂ ਬਾਅਦ ਉਹਦਾ ਪ੍ਰੋਗਰਾਮ ਬਣਾ ਕੇ ਲੋਕਾਂ ਕੋਲ ਜਾਵਾਂਗੇ।
ਜਥੇਦਾਰ ਸਾਹਿਬ, ਤੁਸੀਂ ਇਹ ਕਿਹਾ ਵੀ ਪਾਰਟੀ ਹੈ ਜਿਹੜੀ ਚੋਣਾਂ ਨਹੀਂ ਲੜੂਗੀ ਤੇ ਉਹ ਹਮਾਇਤ ਕਰੂਗੀ, ਉਹ ਫਿਰ ਕਿੰਨੀਆਂ ਪਾਰਟੀਆਂ ਦੀ? ਕਿਉਂਕਿ ਹਰ ਪਾਰਟੀ ਦਾ ਆਪਣੇ ਆਪਣੇ ਉਹਨਾਂ ਦੇ ਏਜੰਡੇ ਹੁੰਦੇ ਆ, ਮੁੱਦੇ ਹੁੰਦੇ ਆ। ਜੇਕਰ ਤੁਸੀਂ ਹਮਾਇਤ ਕਰਦੇ ਆ ਤਾਂ ਤੁਸੀਂ ਕਿਸ ਆਧਾਰ ਤੇ ਹਮਾਇਤ ਕਰਦੇ, ਕਿਹੜੇ ਮੁੱਦਿਆਂ ਤੇ ਉਹਨਾਂ ਦੀ ਹਮਾਇਤ ਕਰੋਗੇ, ਜਿਹੜੇ ਵੀ ਕਿਸੇ ਦੀ ਵੀ ਤੁਸੀਂ ਸਪੋਰਟ ਕਰੋਗੇ?
ਅਸੀਂ ਵੇਖਾਂਗੇ ਇਹ ਜਿਹੜੇ ਮੈਂ ਕਾਂਗਰਸ, ਬਾਦਲ ਦਲ ਤੇ ਭਾਜਪਾ, ਇਹ ਤਿੰਨ ਪਾਰਟੀਆਂ ਨੇ ਭਾਰੀ ਪੰਜਾਬ ਦਾ ਨੁਕਸਾਨ ਕੀਤਾ। ਫਿਰ ਆ ਗਈ ਆਮ ਪਾਰਟੀ। ਆਮ ਪਾਰਟੀ ਨੇ 2 ਸਾਲ ਹੋ ਗਏ ਰਾਜ ਕਰਦਿਆਂ ਨੂੰ, ਇੱਕ ਵੀ ਪੰਜਾਬ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਨਾ ਕੋਈ ਇੱਥੇ ਨਸ਼ੇ ਦਾ, ਵਿੱਦਿਆ ਤੇ ਸਿਹਤ ਸਹੂਲਤਾਂ ਸੀ, ਉਹਦੇ ਤੋਂ ਵੀ ਉਹ ਕੁਛ ਨਹੀਂ ਕੀਤਾ ਉਹਨਾਂ ਨੇ। ਉਦੋਂ ਵੱਖਰੇ ਵੀ ਬਹੁਤ ਸਾਰੇ ਬੰਦੇ ਆਜ਼ਾਦ ਚੋਣਾਂ ਲੜਦੇ, ਉਹਨਾਂ ਚੋਂ ਕਿਹੜੇ ਬੰਦੇ ਪੰਜਾਬ ਦੀ ਖਾਤਰ ਕੁਛ ਕਰਨਾ ਚਾਹੁੰਦੇ ਆ ਜਾਂ ਕਰਦੇ ਆ, ਜਾਂ ਉਹਨਾਂ ਦਾ ਪਿਛਲਾ ਜੀਵਨ ਕਿਹੋ ਜਿਹਾ ਰਿਹਾ। ਇਹ ਜ਼ਰੂਰੀ ਨਹੀਂ ਕਿ ਸਾਰੇ ਪੰਜਾਬ 'ਤੇ 13 ਸੀਟਾਂ 'ਤੇ ਕਿਸੇ ਦਾ ਐਲਾਨ ਕਰ ਦਈਏ, ਇਹ ਵੀ ਜ਼ਰੂਰੀ ਨਹੀਂ। ਅਸੀਂ ਇਹ ਵੇਖਾਂਗੇ ਕਿਹੜੇ ਬੰਦੇ ਵੱਧ ਅਧਿਕਾਰਾਂ ਦੀ ਖਾਤਰ ਸਾਡੀ ਪਾਰਟੀ ਨਾਲ ਆਉਣ ਵਾਲੇ ਸਮੇਂ ਸਹਿਯੋਗ ਕਰ ਸਕਦੇ। ਜਿਵੇਂ ਮੰਨ ਲਓ ਬਹੁਜਨ ਸਮਾਜ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਦੇ ਕਾਂਸੀ ਰਾਮ ਨੇ ਸਾਡੇ ਨਾਲ 1999 ਸਮਝੌਤਾ ਕੀਤਾ ਅਤੇ ਪਹਿਲਾਂ ਉਹਨਾਂ ਦਾ MP Lakha, Harbhajan Lakha ਅਸੀਂ ਬਣਾਇਆ ਜਾਂ ਰਲ ਕੇ ਬਣਾਇਆ, ਉਦੋਂ ਤੋਂ ਸਾਡੀ ਸਾਂਝ ਆ। ਅੱਜ ਉਹਦੇ ਬੰਦੇ ਵੀ ਚੋਣਾਂ ਲੜਦੇ, ਜਸਵੀਰ ਸਿੰਘ ਗੜ੍ਹੀ ਉਹਨਾਂ ਦਾ ਪ੍ਰਧਾਨ ਆ। ਹੋਰ ਵੀ ਕਈ ਪਾਰਟੀਆਂ ਚੋਣਾਂ ਲੜਦੀਆਂ, ਮਾਨ ਸਾਹਿਬ ਵੀ ਲੜਦੇ ਆ, ਹੋਰ ਵੀ। ਇੱਥੋਂ ਮੁੰਡਾ ਸਰਬਜੀਤ, ਸਰਦਾਰ ਬੇਅੰਤ ਸਿੰਘ ਦਾ ਮੁੰਡਾ ਸ਼ਹੀਦ ਦਾ ਚੋਣ ਲੜਦਾ। ਅਸੀਂ ਇਹ ਸਾਰਾ ਐਨਾਲਿਸਿਸ ਕਰਕੇ ਉਹਨਾਂ ਬੰਦਿਆਂ ਦੀ ਮਦਦ ਹੀ ਕਰਾਂਗੇ ਜਿਹੜੇ ਬੰਦੇ ਵੱਧ ਅਧਿਕਾਰਾਂ ਦੀ ਖਾਤਰ, ਪੰਜਾਬ ਦੀ ਖਾਤਰ, ਪੰਥ ਦੀ ਖਾਤਰ, ਗਰੀਬਾਂ ਦੀ ਖਾਤਰ, ਕਿਸਾਨਾਂ ਦੀ ਖਾਤਰ ਕੁਝ ਕਰਨਾ ਚਾਹੁੰਦੇ ਆ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇਕੱਲੀ ਹਮਾਇਤ ਇਹ ਨਹੀਂ ਕਿ ਅਖਬਾਰ 'ਚ ਬਿਆਨ ਦੇਤਾ। ਜਿਹੜਾ ਬੰਦਾ ਨਾਲ ਅਸੀਂ ਉਹਦੇ ਨਾਲ ਫਿਰ ਬਹਿ ਕੇ ਗੱਲਬਾਤ ਵੀ ਕਰਾਂਗੇ। ਕੱਲ੍ਹ ਨੂੰ ਬੰਦਾ MP ਬਣ ਜਾਂਦਾ, ਆਪਾਂ ਹਮਾਇਤ ਵੀ ਕਰ ਦਈਏ, ਬੰਦਾ MP ਬਣ ਜੇ, ਉਹ ਮੁੜ ਕੇ ਗੱਲ ਹੀ ਨਾ ਸੁਣੇ। ਗੱਲ ਤਾਂ ਨਾ ਸੁਣੇ, ਚੱਲ ਉਹ ਗੱਲ 'ਤੇ ਤਾਂ ਖੜ੍ਹੇ ਨਾ ਉਹ, ਘੱਟੋ ਘੱਟ ਸਾਡੀ ਤਾਂ ਨਾ ਸੁਣੇ, ਪੰਜਾਬ ਦੇ ਲੋਕਾਂ ਦੀ ਗੱਲ ਤਾਂ ਸੁਣੇ ਨਾ। ਅੱਜ ਤੱਕ ਜਿਹੜੇ MP ਬਣੇ ਇਹਨਾਂ ਨੇ ਮੁੜ ਕੇ ਲੋਕਾਂ ਦੀ ਕੋਈ ਗੱਲਬਾਤ ਆਉਂਦੇ ਨਹੀਂ। ਜੇ ਮੁਹੰਮਦ ਸਦੀਕ ਆ, ਉਹ 5 ਸਾਲਾਂ 'ਚ ਆਏ ਨਹੀਂ ਲੋਕ, ਕਿਸੇ ਪਿੰਡ ਨਹੀਂ ਆਇਆ। ਔਰ ਗੱਲ ਤਾਂ ਸੁਣਨੀ ਕੀ ਸੀ, ਇਕੱਲਾ ਫੰਡ ਦੇਤਾ, ਉਹਦੇ 'ਚ ਵੀ ਹਿੱਸੇਦਾਰੀ ਕਰ ਲਈ, ਇਹ ਗੱਲ ਨਹੀਂ ਨਾ ਬਣਦੀ, ਕਿਉਂਕਿ ਫੰਡ ਵੀ ਆਉਣੇ ਆ, ਪੰਚਾਇਤਾਂ ਨੂੰ ਫੰਡ ਵੀ ਚਾਹੀਦੇ, ਪੰਚਾਇਤ ਰੀੜ੍ਹ ਦੀ ਹੱਡੀ ਆ ਪਿੰਡਾਂ ਦੀ। ਉਹ ਸਾਰੀ ਗੱਲਬਾਤ ਅਸੀਂ ਕਰਕੇ ਆਉਣ ਵਾਲੇ ਦਿਨਾਂ 'ਚ ਹਮਾਇਤ ਕਰਨੀ ਉਹ ਜ਼ਰੂਰੀ ਆ, ਕਿਉਂਕਿ ਪੋਲੀਟੀਕਲ ਪਾਰਟੀ ਆ ਅਸੀਂ ਚੁੱਪ ਕਰਕੇ ਤਾਂ ਬਹਿਣ, ਸਾਡੀਆਂ ਵੋਟਾਂ ਫਿਰ ਕਿੱਥੇ ਜਾਣਗੀਆਂ? ਅਸੀਂ ਵੋਟਾਂ ਹੀ ਪਵਾਉਣੀਆਂ ਨਾ ਕਿਸੇ ਨੂੰ, ਬੰਦੇ ਵੀ ਸਾਡੇ ਨਾਲ ਰੱਖਣੇ ਆ, ਪਿੰਡਾਂ 'ਚ ਬੰਦੇ ਵੀ ਆ। ਹੁਣ ਆਪਣੇ ਮੋਗੇ ਜ਼ਿਲ੍ਹੇ ਸਾਡੀ ਜਥੇ 200 ਪਿੰਡ ਯੂਨਿਟ ਬਣਿਆ ਵਾ, ਉਹ ਲੋਕ ਸਾਨੂੰ ਪੁੱਛਣਗੇ ਕਿ ਵੋਟਾਂ ਕਿਹਨੂੰ ਪਾਈਏ, ਇਹ ਸਾਰੇ ਹੀ ਮਾੜੇ ਹੋ ਗਏ। ਫਿਰ ਮਾੜਿਆਂ 'ਚੋਂ ਹੀ ਚੰਗਾ ਹੁੰਦਾ, ਇਹ ਤਾਂ ਨਹੀਂ ਹੁੰਦਾ ਵੀ ਸਾਰੇ ਹੀ ਮਾੜੇ ਹੁੰਦੇ ਆ। ਉਹਦੀ ਖਾਤਰ ਅਸੀਂ 5-7 ਦਿਨਾਂ 'ਚ ਦੁਬਾਰੇ ਉਹਦਾ ਸਾਰਾ ਬਹਿ ਕੇ 5-10 ਬੰਦੇ ਜਾਂ ਵੱਧ ਬੰਦੇ ਉਹਦਾ ਸਾਰਾ ਲੇਖਾ ਜੋਖਾ ਕਰਕੇ ਫਿਰ ਮਦਦ ਜ਼ਰੂਰ ਕਰਾਂਗੇ। ਇਹ ਨਹੀਂ ਹੋਊਗਾ ਕਿ ਉਹ ਮਦਦ ਨਾ ਕਰੀਏ। ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਉਣੀ ਹੈ, ਉਹ ਚੋਣ 'ਚ ਸਾਰੇ ਬੰਦਿਆਂ ਦੀਆਂ ਵੋਟਾਂ ਬਣ ਜਾਣਗੀਆਂ, ਉੱਥੇ ਵੀ ਚੰਗੇ ਬੰਦੇ ਖੜ੍ਹੇ ਕਰਨੇ ਆ, ਅਤੇ ਉਹ ਬੰਦੇ ਤਾਂ ਫਿਰ ਲੋਕਾਂ 'ਚੋਂ ਲੈਣੇ ਆ। ਜੇ ਮੰਨ ਲਾ ਸਾਡੀ ਪਾਰਟੀ ਕੋਲੇ, ਸਾਡੀ ਪਾਰਟੀ ਵਾਲੇ ਉਸ ਗੱਲ 'ਤੇ ਖਰਾ ਕੋਈ ਨਹੀਂ ਉਤਰਦਾ, ਫਿਰ ਕੋਈ ਚੰਗਾ ਬੰਦਾ ਗੁਰਸਿੱਖ ਬੰਦੇ ਨੂੰ ਪਿੰਡ 'ਚ ਚੋਣ ਲੜਾਈ ਜਾ ਸਕਦੀ ਆ। ਇਹਦਾ ਨਹੀਂ ਸਾਡੀ ਪਾਰਟੀ ਦਾ ਲੜੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪੋਲੀਟੀਕਲ ਜਮਾਤ ਨਹੀਂ ਨਾ, ਉਹਦਾ ਇੱਕ ਧਾਰਮਿਕ ਜਮਾਤ ਆ। ਅਸੀਂ ਤਾਂ ਇਹ ਵੀ ਵੇਖਾਂਗੇ ਕਿ ਜ਼ਰੂਰੀ ਨਹੀਂ ਕਿ ਸਾਡਾ ਹੀ ਬੰਦਾ ਲੜੇ, ਅਸੀਂ ਵੇਖਣਾ ਗੁਰਮੁਖ ਕਿਹੜਾ ਇਹਨਾਂ ਪਿੰਡਾਂ 'ਚੋਂ, ਕਿਹੜਾ ਬੰਦਾ ਸਹੀ ਅੰਮ੍ਰਿਤਧਾਰੀ ਆ, ਪਾਠ ਕਰਦਾ, ਗੁਰਦੁਆਰੇ ਦੀ ਸੇਵਾ ਕਰਦਾ, ਲੋਕਾਂ ਦੀ ਸੇਵਾ ਕਰੂਗਾ, ਅਤੇ ਇਹ ਉਹੋ ਜਿਹੇ ਬੰਦੇ ਨੂੰ ਅਸੀਂ ਚੋਣ ਲੜਾਉਣੀ ਆ। ਉਹਦੀ ਖਾਤਰ ਚੋਣ ਦੇ ਵਿੱਚ ਮਦਦ ਕਰਨੀ ਵੀ ਕਿਸੇ ਦੀ ਜ਼ਰੂਰੀ ਹੈ।
ਇਹ ਜਥੇਦਾਰ ਸਾਹਿਬ ਜੀ, ਇਸ ਜਿਹੜੀਆਂ ਚੋਣਾਂ ਦੇ ਵਿੱਚ ਆ, ਨਾ ਤਾਂ ਜਿਹੜੇ ਕਿੰਨੀਆਂ ਵੀ ਰਵਾਇਤੀ ਪਾਰਟੀਆਂ ਜਿੰਨੇ ਵੀ ਉਮੀਦਵਾਰ ਲੜ ਰਹੇ ਆ, ਉਹਨਾਂ ਨੇ ਨਾ ਤਾਂ ਕੋਈ ਐਜੂਕੇਸ਼ਨ 'ਤੇ ਕੋਈ ਗੱਲ ਕੀਤੀ ਆ, ਨਾ ਜਿਹੜੇ ਕੀ ਆ ਕਿਸਾਨਾਂ ਦੇ ਮੁੱਦੇ ਆ ਉਹਨਾਂ 'ਤੇ ਕੋਈ ਗੱਲ ਹੋ ਰਹੀ ਆ, ਨਾ ਮਜ਼ਦੂਰਾਂ ਦੇ, ਕਿਉਂਕਿ ਮਜ਼ਦੂਰਾਂ ਦੀਆਂ ਵੀ ਸਮੱਸਿਆ। ਤੁਸੀਂ ਇਹਨਾਂ ਬਾਰੇ ਕੀ ਆ ਕਿ ਜੇ ਤੁਸੀਂ ਹਮਾਇਤ ਕਰਦੇ ਆ ਤੇ ਕੀ ਉਹਨਾਂ ਦੀ ਮਜ਼ਦੂਰਾਂ ਦੀ ਕੋਈ ਉਹਨਾਂ ਦੀ ਆਵਾਜ਼ ਉਠਾਓਗੇ ਜਿਹੜੀਆਂ ਉਹਨਾਂ ਨੂੰ ਸਮੱਸਿਆ ਨੇ? ਕਿਉਂਕਿ ਜਿਹੜੀ ਮਾਲਵਾ ਬੈਲਟ ਆ, ਇਹਦੇ ਵਿੱਚ ਸਭ ਤੋਂ ਜ਼ਿਆਦਾ ਐਸਸੀ ਵਰਗ ਦੀ ਵੋਟ ਆ, ਕੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੂੰ ਮੱਦੇਨਜ਼ਰ ਰੱਖਿਆ ਜਾਊਗਾ?
ਬਿਲਕੁਲ, ਕਿਉਂਕਿ ਐਸਸੀ ਵਰਗ ਅਸਲ ਵਿੱਚ ਮਜ਼ਦੂਰ ਸ਼ਬਦ ਜਾਂ ਐਸਸੀ ਵਰਗ ਮੇਰੇ ਮੂੰਹੋਂ ਨਿਕਲਦਾ ਨਹੀਂ, ਕਿਉਂਕਿ ਸਾਡਾ ਭਾਈਚਾਰਾ ਸਨਮਾਨਯੋਗ ਭਾਈਚਾਰਾ। ਇਹ ਬੰਦਿਆਂ ਨੇ ਸਿੱਖ ਧਰਮ ਦੀ ਖਾਤਰ ਬਹੁਤ ਕੁਰਬਾਨੀਆਂ ਕੀਤੀਆਂ, ਇਹ ਬੰਦਿਆਂ ਨੇ ਕਿਸਾਨਾਂ ਨੂੰ ਤਕੜੇ ਕੀਤਾ। ਮੇਰੇ ਮਨ 'ਚ ਮੇਰੇ ਬਹੁਤ ਕਦਰ ਆ ਅਤੇ ਮੈਂ ਤਾਂ ਉਹਨਾਂ ਨੂੰ ਚਾਚੇ ਤਾਏ ਕਹਿਣਾ ਆਪਦੇ, ਇਹ ਨਾ ਹੁੰਦੇ ਤਾਂ ਪੰਜਾਬ ਹੀ ਨਾ ਹੁੰਦਾ। ਇਸ ਕਰਕੇ ਫੇਰ ਵੀ ਇਹਨਾਂ ਲੋਕਾਂ ਦੀ ਪਹਿਲਾਂ ਤਾਂ ਕੈਟਾਗਰੀ ਉਹਨਾਂ ਨੇ ਬਣਾਤੀ, ਉਹਨਾਂ ਨੂੰ ਐਸਸੀ ਕਹਿ ਕੇ ਸਮਝ ਲਾ ਵੀ ਇੱਕ ਸਰਾਪ ਆ, ਕਦੋਂ ਐਸਸੀ ਕਹਿ ਤਾ ਉਹਨੂੰ, ਪਹਿਲੇ ਉਹਨੂੰ ਡਾਊਨ ਕਰਤਾ ਸੀਗਾ। ਹੈ ਉਹ ਸਨਮਾਨਯੋਗ ਸਿੱਖ ਧਰਮ ਦੇ ਬਾਨੀ, ਅਸਲ ਵਿੱਚ ਇਹ ਗਰੀਬ ਲੋਕ ਸਿੱਖ ਧਰਮ ਦੇ ਬਾਨੀ। ਅਸੀਂ ਹੁਣ ਐਸਸੀ ਕਹਿ ਕੇ ਉਹਨੂੰ ਠੋਕਤਾ ਪਹਿਲਾਂ ਹੀ ਵਿਚਾਰਿਆਂ ਨੂੰ ਕਹਿ ਤਾ, ਫੇਰ ਉਹਨਾਂ ਨੂੰ ਦਿੱਤਾ ਕੁਛ ਨਹੀਂ। ਅੱਜ ਉਹਨਾਂ ਦੀ ਹਾਲਤ, ਮੈਂ ਪਿੰਡਾਂ 'ਚ ਰਿਹਾ, ਮੇਰਾ ਐਸੀਆਂ ਨਾਲ ਜ਼ਿਆਦਾ ਵਾਹ, ਕਿਉਂਕਿ ਅਸੀਂ ਵੀ ਗਰੀਬ ਹੀ ਹਾਂ, ਪਰ ਉਹ ਬੰਦੇ ਤਾਂ ਪੰਜ ਪੰਜ ਮਰਲਿਆਂ ਦੇ ਘਰ 'ਚ ਰਹਿ ਰਹੇ ਆ, ਹੁਣ ਅੱਠ ਅੱਠ ਜੀਅ ਰਹਿ ਰਹੇ ਆ, ਇੱਕ ਲੈਟਰੀਨ ਆ ਘਰੇ, ਲੈਟਰੀਨ ਨੂੰ ਵੀ ਬਣਾ ਕੇ ਗੌਰਮੈਂਟ ਅਹਿਸਾਨ ਕਰਦੀ ਆ ਕਿ ਸਭ ਤੋਂ ਵੱਧ ਕੰਮ ਉਹ ਕਰਦੇ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਛੱਡੋ, ਸਿਹਤ ਸਹੂਲਤਾਂ ਕਿਹੜੀ ਗੌਰਮੈਂਟ ਨੇ ਟੈਸਟ ਕਰਤੇ ਆ ਕੇ ਬੱਚਿਆਂ ਦੇ ਕਿ ਇਹਨਾਂ ਨੂੰ ਆਹ ਲੋੜ ਆ। ਉਹਨਾਂ ਦਾ ਜੀਵਨ, ਉਹਨਾਂ ਦੇ ਬੱਚਿਆਂ ਦੀ ਸਿਹਤ, ਬਾਡੀ ਜਿਹੜੀ ਖਾਣ ਪੀਣ ਦੀਆਂ ਸਹੂਲਤਾਂ, ਦੁੱਧ ਤੱਕ ਕਦੇ ਵੇਖਿਆ ਨਹੀਂ ਗਰੀਬ ਨੇ, ਦੁੱਧ ਤਾਂ ਕਦੇ ਵੇਖਿਆ ਹੀ ਨਹੀਂ ਨਾ, ਚਾਹ 'ਚ ਪੈਂਦਾ ਅਤੇ ਦੁੱਧ ਗਾਂਹ ਜਾਅਲੀ ਬਣਦਾ। ਉਹ ਬੱਚਾ ਗਰੀਬ ਬੰਦਾ ਪੰਜਾਂ ਮਰਲਿਆਂ 'ਚ ਕੀ ਪਸ਼ੂ ਰੱਖੇ, ਪਸ਼ੂ ਰੱਖੇ ਪੱਠੇ ਕਿੱਥੋਂ ਲਿਆਵੇ? ਤੂੜੀ 800 ਨੂੰ ਵਿਕਦੀ ਆ, ਕਿੱਥੋਂ ਪ੍ਰਬੰਧ ਕਰੇ? ਦਾਣਾ 2000 ਨੂੰ ਵਿਕਦਾ, ਫਿਰ ਉਹ ਜਾਅਲੀ ਦੁੱਧ ਪੀਣ ਨੂੰ ਮਜਬੂਰ ਆ। ਜੇ ਉਹ ਜਾਅਲੀ ਦੁੱਧ ਪੀਊ, ਉਹਦੇ ਬੱਚੇ ਬਿਮਾਰ ਹੋਣਗੇ, ਜੇ ਬਿਮਾਰ ਹੋ ਗਏ ਤਾਂ ਉਹਦੇ ਕੋਲ ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ।
ਇਹ ਸਾਰੀਆਂ ਬਹੁਤ ਵੱਡੀਆਂ ਸਮੱਸਿਆ ਸਾਡੇ ਗਰੀਬਾਂ ਦੀਆਂ, ਵਿੱਚ ਅਸੀਂ ਜੱਟ ਵੀ ਹਾਂ, ਦਰਜੀ ਸਿੱਖ ਵੀ ਆ, ਨਾਈ ਸਿੱਖ ਵੀ ਆ, ਸਾਰੇ ਅਸੀਂ ਕਿਹੜੇ ਗਰੀਬ ਲੋਕ ਆ ਪਿੰਡਾਂ 'ਚ ਰਹਿਣ ਵਾਲੇ, ਉਹ ਸਾਰਿਆਂ ਦੀਆਂ ਸਮੱਸਿਆ ਸਾਂਝੀਆਂ। ਉਹ ਸਾਂਝੀ ਸਮੱਸਿਆ ਨੂੰ ਹੱਲ ਕਰਨ ਦੀ ਖਾਤਰ ਕਹਾਂਗੇ, ਪਰ ਉਹੀ ਬੰਦਾ ਕਰੂਗਾ ਜਿਹਦੀ ਗੌਰਮੈਂਟ ਹੋਊ, ਜਿਹਦੇ ਮਨ 'ਚ ਦਰਦ ਹੋਊਗਾ, ਔਰ ਜਿਹੜਾ ਬੰਦਾ ਉਹਨਾਂ ਗੱਲਾਂ ਵਿੱਚ ਦੀ ਲੰਘਿਆ ਹੋਊਗਾ। ਜਿਹੜੇ ਬੰਦੇ ਨੇ ਇਹ ਨਹੀਂ ਵੇਖਿਆ ਕਿ ਇੱਕ ਜੱਟਾਂ ਦੀ ਬੁੜੀ, ਮਜ਼੍ਹਬੀ ਸਿੱਖਾਂ ਦੀ ਬੁੜੀ, ਰਵਿਦਾਸੀਆਂ ਦੀ ਬੁੜੀ, ਝਿਉਰਾਂ ਦੀ ਬੁੜੀ ਪੱਠੇ ਕਿਵੇਂ ਖੋਤ ਕੇ ਲਿਆਉਂਦੀ ਹੈ, ਜਿਹਨੂੰ ਪਤਾ ਹੀ ਨਹੀਂ ਇਸ ਗੱਲ ਦਾ, ਉਹ ਤੁਹਾਡਾ ਦਰਦ ਸਮਝੂ? ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਪਤਾ ਕਿ ਪੱਠੇ ਕਿਵੇਂ ਖੋਤੇ ਜਾਂਦੇ ਆ? ਬਾਦਲ ਕੇ ਤੇ ਸੁਖਬੀਰ ਨੂੰ ਪਤਾ ਕਿ ਪੱਠੇ ਕਿਵੇਂ ਖੋਤੇ ਜਾਂਦੇ ਆ? ਉਹ ਤਾਂ ਉਹਨਾਂ ਨੂੰ ਪਤਾ ਨਾ ਜਿਹੜੇ ਵਿੱਚ ਲੋਕ ਰਹਿੰਦੇ ਆ ਕਿ ਪੱਠੇ ਐਂ ਖੋਤੇ ਜਾਂਦੇ, ਐਂ ਪਸ਼ੂ ਨੂੰ ਪਾਏ ਜਾਂਦੇ ਆ। ਇਸ ਕਰਕੇ ਜਦੋਂ ਇਹਨਾਂ ਲੋਕਾਂ ਚੋਂ ਦਰਦ ਵਾਲੇ ਲੋਕ ਆਉਣਗੇ, ਫਿਰ ਇਹਨਾਂ ਦਾ ਸਮੱਸਿਆ ਹੱਲ ਹੋ ਜੂ। ਐਡਾ ਕੋਈ ਹੱਲ ਨਹੀਂ, ਬਹੁਤ ਛੇਤੀ ਹੱਲ ਹੋ ਸਕਦਾ। ਤਕੜੇ ਵੀ ਲੋਕ ਹੋ ਸਕਦੇ ਆ, ਇਹ ਕਾਇਮ ਵੀ ਹੋ ਸਕਦੇ ਆ, ਪਰ ਸਾਡੀ ਕਿਹੜੀ ਨੀਅਤ ਆ ਉਹ ਸਾਫ਼ ਹੋਵੇ, ਫਿਰ ਨੀਤੀ ਬਣੇ। ਨੀਅਤ ਤੇ ਨੀਤੀ ਦੋ ਗੱਲਾਂ ਵੱਖੋ ਵੱਖਰੀਆਂ। ਪਹਿਲਾਂ ਨੀਅਤ ਸਾਫ਼ ਹੋਵੇ, ਫਿਰ ਨੀਤੀ ਬਣੇ, ਫਿਰ ਨੀਤੀ ਲਾਗੂ ਕੀਤੀ ਜਾਵੇ। ਉਹ ਗੱਲਾਂ ਤਿੰਨਾਂ ਹੀ ਸਾਡੇ 'ਚ ਲੀਡਰਾਂ 'ਚ ਅੱਜ ਤੱਕ ਤਾਂ ਵੇਖੀਆਂ ਨਹੀਂ। ਕਹਿੰਦੇ ਆ ਕੱਲੀਆਂ, ਕੀਤਾ ਕਿਸੇ ਨੇ ਕੁਛ ਨਹੀਂ ਅੱਜ ਤੱਕ। ਜਿੰਨਾ 47 ਤੋਂ ਬਾਅਦ ਵੋਟਾਂ 52 ਸ਼ਾਇਦ ਪਹਿਲਾਂ ਪਈਆਂ, ਉਹ ਤੋਂ ਬਾਅਦ ਮੈਂ ਤਾਂ ਕਦੇ ਵੇਖਿਆ ਨਹੀਂ ਵੀ ਕਿ ਇਹਨਾਂ ਨੇ ਕੁਛ ਕੀਤਾ ਹੋਵੇ। ਗੱਲਾਂ ਤੇ ਤਾਂਹੀਏ ਲੋਕਾਂ ਦਾ ਅੱਜ ਦੀ ਲੀਡਰਾਂ ਨੇ ਲੀਡਰਸ਼ਿਪ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਇਸ ਗੱਲ ਵੀ ਮਾੜੀ ਹੋਈ ਕਿ ਪੰਜਾਬ ਦੀ ਧਰਤੀ ਤੇ ਦਲ ਬਦਲੂਆਂ ਨੇ ਲੀਡਰਾਂ ਨੂੰ ਬਦਨਾਮ ਕਰਤਾ, ਤੇ ਕਿਹੜੇ ਛੋਟੇ ਬੱਚੇ ਆ ਤੁਹਾਡੇ ਵਰਗੇ, ਉਹ ਕਹਿਣ ਲੱਗ ਗਏ ਇਹ ਤਾਂ ਸਾਰੇ ਵਿਕਾਊ ਹੁੰਦੇ ਆ, ਇਹ ਤਾਂ ਸਾਰੇ ਦਲ ਬਦਲ ਜਾਂਦੇ ਆ ਆਪਦੇ ਮਤਲਬ ਨੂੰ। ਕਿਸੇ ਬੰਦੇ ਨੇ ਜਿਹਨੇ ਦਲ ਬਦਲਿਆ, ਇਹ ਕਹਿ ਕੇ ਨਹੀਂ ਬਦਲਿਆ ਕਿ ਇਹਨੇ ਗਰੀਬਾਂ ਦਾ ਕੁਛ ਨਹੀਂ ਕੀਤਾ, ਇਹਨੇ ਕਿਸਾਨਾਂ ਦਾ ਕੁਛ ਨਹੀਂ ਕੀਤਾ, ਇਹਨੇ ਵਿੱਦਿਆ ਦਾ ਕੁਛ ਨਹੀਂ ਕੀਤਾ, ਨਾ ਜਾਂ ਪੰਜਾਬ ਦਾ, ਇਹ ਨਹੀਂ ਕਹਿ ਕੇ ਬਦਲਿਆ ਕਹਿੰਦਾ ਮੈਨੂੰ ਟਿਕਟ ਨਹੀਂ ਦਿੱਤੀ। ਇਹ ਕਹਿ ਕੇ ਬਦਲਿਆ ਕਿ ਮੈਨੂੰ ਟਿਕਟ ਨਹੀਂ ਦਿੱਤੀ, ਮੈਂ ਤਾਂ ਪਾਰਟੀ ਛੱਡਦਾ, ਮੇਰੇ ਉੱਤੋਂ ਦੀ ਲਿਆ ਕੇ ਸੁਖਪਾਲ ਖਹਿਰਾ ਖੜ੍ਹਾ ਕਰਤਾ। ਉਹ ਦੂਜਾ ਕਹਿੰਦਾ ਮੇਰੇ ਉੱਤੋਂ ਲਿਆ ਕੇ ਚੰਨੀ ਖੜ੍ਹਾ ਕਰਤਾ। ਤੀਜਾ ਕਹਿੰਦਾ ਫਲਾਨਾ ਮੇਰੇ ਉੱਤੋਂ। ਟਿਕਟ ਦਾ ਰੌਲਾ, ਨਾ ਕਿ ਰੌਲਾ ਇਹਨਾਂ ਦਾ ਕੋਈ ਪੰਜਾਬ ਦਾ ਜਾਂ ਲੋਕਾਂ ਦਾ ਰੌਲਾ। ਇਸ ਕਰਕੇ ਲੋਕਾਂ ਨੂੰ ਇਹੋ ਜਿਹੇ ਦਲ ਬਦਲੂਆਂ ਨੂੰ ਪਹਿਲਾਂ ਤਾਂ ਇਹਨਾਂ ਨੂੰ ਨਕਾਰਨਾ ਚਾਹੀਦਾ। ਜਿੰਨੇ ਦਲ ਬਦਲੂ ਇਹਨਾਂ ਨੂੰ ਕੋਈ ਵੋਟ ਨਹੀਂ ਪਾਉਣੀ ਚਾਹੀਦੀ। 40-40 ਪਾਰਟੀਆਂ ਬਦਲ ਕੇ ਤੇ ਫਿਰ ਦੂਜੇ ਪਾਸੇ ਆ ਕੇ ਬੜ੍ਹਕਾਂ ਮਾਰਦੇ ਆ। ਜਿਹੜਾ ਬੰਦਾ ਪਾਰਟੀ ਦਾ ਨਹੀਂ ਬਣਿਆ, ਪਾਰਟੀ 'ਚ ਪਹਿਲਾਂ ਗਿਆ ਕਿਉਂ? ਪਹਿਲਾਂ ਸੋਚੋ, ਲੱਖ ਵਾਰੀ ਸੋਚੋ ਪਾਰਟੀ ਜਾਣ ਦਾ, ਫਿਰ ਲੱਖ ਵਾਰੀ ਸੋਚੋ ਛੱਡਣ ਦਾ। ਇੱਕ ਮਿੰਟ ਜਾਂਦੇ ਆ ਤੇ ਸਕਿੰਟ ਛੱਡ ਆਉਂਦੇ ਆ। ਉਹਨੂੰ ਉਹ ਗਾਹਾਂ ਵਾਲੇ ਪਾਰਟੀ ਟਿਕਟ ਦੇ ਜਾਂਦੇ ਆ। ਹੈਰਾਨੀ ਦੀ ਗੱਲ ਆ, ਐਡੇ ਵੱਡੇ ਕਹਿੰਦੇ ਸਿਆਣੇ, ਸਿਆਣੇ ਕਾਹਦੇ ਆ? ਟਿਕਟ ਦੇਣੀ ਆ ਦਲ ਬਦਲੂ ਨੂੰ, ਉਹਨੂੰ ਪਿਛਲੀ ਲਾਈਨ 'ਚ ਖੜਾਓ। ਫਿਰ ਅਫਸਰਸ਼ਾਹੀ ਪਹਿਲਾਂ 58 ਸਾਲ ਅਫਸਰਸ਼ਾਹੀ ਕਰਦੀ ਰਹੀ, ਫਿਰ ਟਿਕਟ ਲੈ ਲੈਂਦੀ ਆ। ਇਹਦਾ ਮਤਲਬ ਜਿਹੜੇ ਪਾਰਟੀ 'ਚ ਕੰਮ ਕਰਦੇ ਆ ਉਹ ਬੰਦੇ ਕੌਣ ਹੋਏ?
ਜਿਹੜੇ ਬੰਦੇ ਉਹਨਾਂ ਦੀ ਕੋਈ ਸੀਨੀਅਰਟੀ ਨਾ ਹੋਈ, ਅਫਸਰ ਆ ਗਏ ਉੱਤੋਂ ਪੈਸੇ ਪੂਸੇ ਕਮਾ ਕੇ ਉਹਨੂੰ ਆ ਕੇ ਟਿਕਟ ਦੇਤੀ। ਜਿੰਨੇ ਅਫਸਰਾਂ ਨੂੰ ਟਿਕਟ ਦਿੰਦੀਆਂ ਪਾਰਟੀਆਂ, ਵੱਡੇ ਵੱਡੇ ਲੋਕ ਕਿਉਂ ਦਿੰਦੀਆਂ? ਤੁਹਾਡੇ ਪਾਰਟੀ ਵਰਕਰ ਕਿੱਥੇ ਗਏ ਜੇ ਅਫਸਰਾਂ ਨੂੰ ਟਿਕਟਾਂ ਦੇਣੀਆਂ ਤੁਸੀਂ? ਆਹ ਜੀ SP ਆ ਗਿਆ, ਆਹ ਜੀ DC ਛੱਡ ਕੇ ਆ ਗਿਆ, ਆਹ ਕੁਲਦੀਪ ਵੈਦ ਮੋਗੇ ਪੈਸੇ ਲੈਂਦਾ ਰਿਹਾ ਲੋਕਾਂ ਤੋਂ, ਕਾਂਗਰਸ ਨੇ ਟਿਕਟ ਦੇਤੀ ਉੱਥੇ ਜਾ ਕੇ, ਉਹ MLA ਬਣ ਗਿਆ।
ਜਥੇਦਾਰ ਸਾਹਿਬ ਜੀ, ਲੋਕ ਤਾਂ ਇਹ ਵੀ ਸਵਾਲ ਉਠਾਉਂਦੇ ਕਿ ਜਿਹੜੇ ਕਰਮਜੀਤ ਅਨਮੋਲ ਆ ਫਰੀਦਕੋਟ ਹਲਕੇ ਤੋਂ ਲੜਦੇ ਆ, ਆਮ ਆਦਮੀ ਪਾਰਟੀ ਦਾ ਇੱਕ ਸਿਧਾਂਤ ਸੀ, ਉਹ ਕਹਿੰਦੇ ਵੀ ਜਿਹੜੇ ਦਰੀਆਂ ਵਿਛਾਉਣ ਵਾਲੇ ਸਾਡੇ ਵਰਕਰ ਆ ਅਸੀਂ ਉਹਨਾਂ ਨੂੰ ਟਿਕਟ ਦੇਵਾਂਗੇ। ਪਰ ਅਸੀਂ ਲੋਕ ਸਾਡੇ ਤੋਂ ਪੁੱਛਦੇ ਆ ਵੀ ਭਾਈ ਇਹਨਾਂ ਤੋਂ ਸਵਾਲ ਪੁੱਛੋ ਵੀ ਕਰਮਜੀਤ ਅਨਮੋਲ ਕਿੱਥੇ ਦਰੀਆਂ ਵਿਛਾਉਂਦਾ ਰਿਹਾ, ਜਿਹੜਾ ਕਿ ਉਹ ਫਨਕਾਰ ਸੀਗਾ, ਪੈਸਾ ਕਮਾਇਆ, ਅੱਜ ਉਹ ਇੱਥੋਂ ਇਲੈਕਸ਼ਨ ਲੜ ਰਿਹਾ, ਵੀ ਇਹਨਾਂ ਨੂੰ ਲੋਕ ਮੁੱਦਿਆਂ ਦਾ ਪਤਾ ਹੀ ਨਹੀਂਗਾ। ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਕਿ ਜੇ ਇਹ ਜਿਹੜੇ ਜਾ ਰਹੇ ਆ ਲੋਕਾਂ ਵਿੱਚ, ਕੀ ਇਹ ਲੋਕਾਂ ਦੀ ਗੱਲ ਕਰਨਗੇ ਉੱਥੇ ਜਾ ਕੇ?
ਨਹੀਂ, ਇਹਨਾਂ ਨੇ ਕੀਤੀ। ਜਿਹੜਾ ਗੁਰਦਾਸਪੁਰੋਂ ਬਣਿਆ ਸੀ ਸਣੀ ਦਿਓਲ, ਉਹਨੇ ਕੀਤੀ ਲੋਕਾਂ ਦੀ ਗੱਲ? ਵਿਨੋਦ ਖੰਨਾ ਬਣਿਆ ਸੀ, ਉਹਨੇ ਲੋਕਾਂ ਦੀ ਗੱਲ ਕੀਤੀ? ਜਿਹੜੇ ਬੰਦੇ ਇਹੋ ਜਿਹੇ ਗਾਉਣ ਵਾਲੇ ਜਾਣਗੇ ਜਾਂ ਫਿਲਮ ਵਾਲੇ, ਉਹ ਲੋਕਾਂ ਦੀ ਗੱਲ, ਉਹਨਾਂ ਲੋਕਾਂ ਨੂੰ ਮਸਲਿਆਂ ਦਾ ਨਹੀਂ ਪਤਾ। ਜਿਹੜੇ ਹੁਣ ਇਹਨਾਂ ਨੂੰ ਕੀ ਪਤਾ, ਇਹ ਤਾਂ ਭਗਵੰਤ ਮਾਨ ਦਾ ਕਹਿੰਦੇ ਮੈਂ ਤਾਂ ਸੁਣਦਾ ਨਹੀਂ, ਕਹਿੰਦੇ ਕਮੇਡੀ ਕਮੂਡੀ ਕਰਦਾ ਰਿਹਾ ਸੀ, ਉਹਨੇ ਚੱਕ ਕੇ ਟਿਕਟ ਦੇਤੀ। ਉਹਨਾਂ ਨੇ ਹੰਸਰਾਜ ਹੰਸ ਨੂੰ ਦੇਤੀ, ਭਾਜਪਾ ਭਾਰਤੀ ਜਨਤਾ ਪਾਰਟੀ ਨੇ। ਗਾਉਣ ਵਾਲੇ ਪਹਿਲਾਂ ਸਦੀਕ ਆ ਗਿਆ। ਇਹ ਸਾਰੇ ਬੰਦੇ ਵੇਖੋ, ਆਮ ਆਦਮੀ ਕੋਈ ਪਾਰਟੀ ਨਹੀਂ ਇਹ ਆਮ ਆਦਮੀ, ਇਹ ਸਾਰੇ ਬੰਦੇ ਉਹੀ ਕਲਚਰ ਆ, ਉਹੀ ਸਿਸਟਮ ਆ ਇਹਨਾਂ 'ਚ, ਜਿਹੜਾ ਸਿਸਟਮ ਉਹਨਾਂ ਪਾਰਟੀਆਂ ਸੀ। ਇਹ ਕਹਿੰਦੇ ਕੁਛ ਸੀ, ਕਰਦੇ ਕੁਛ ਸੀ। ਟਿਕਟਾਂ ਹੁਣ ਕਿਹੜੇ ਬੰਦਿਆਂ ਨੂੰ ਦਿੱਤੀਆਂ? ਉੱਥੇ ਟੀਨੂ ਨੂੰ ਦੇਤੀ, ਪਹਿਲਾਂ ਬਹੁਜਨ ਸਮਾਜ ਪਾਰਟੀ 'ਚ, ਫਿਰ ਉਹ ਬਾਦਲ 'ਚ, ਹੁਣ ਲੈਣ ਲੱਗ ਗਿਆ ਆਮ ਆਦਮੀ, ਜਲੰਧਰੋਂ ਚੋਣ ਲੜਦਾ ਜਿਹੜਾ ਆਮ ਆਦਮੀ ਪਾਰਟੀ ਦੀ। ਜਿਹੜਾ ਪਾਰਟੀ ਛੱਡਦਾ ਹੁਣ ਕਿਹੜੀ ਆਮ ਆਦਮੀ ਪਾਰਟੀ ਰਹਿ ਗਈ? ਕਿਹੜੇ ਵਰਕਰ ਨੂੰ ਟਿਕਟ ਦੇਤੀ ਇਹਨਾਂ ਨੇ? ਕੋਈ ਨਹੀਂ। ਇਹ ਸਾਰਾ ਸਿਸਟਮ ਉਹੀ ਆ। ਤੇ ਉਹ ਕੇਜਰੀਵਾਲ ਆਪ ਹੀ ਕਰੋੜਾਂ ਦੇ ਘਪਲੇ 'ਚ ਫਸਿਆ ਵਾ, ਜਿਹੜਾ ਕਹਿੰਦਾ ਸੀ ਮੈਂ ਤਾਂ ਦੇਸ਼ 'ਚ ਇਨਕਲਾਬ ਲਿਆ ਦੂੰਗਾ। ਸਿਸੋਦੀਆ ਦੀ ਜ਼ਮਾਨਤ ਹੀ ਨਹੀਂ ਹੋਈ ਅੱਜ ਤੱਕ। ਇਸ ਕਰਕੇ ਇਹ ਬੰਦੇ ਸਾਰੇ ਇੱਕੋ ਹੀ ਥੈਲੀ 'ਚ ਚੱਠੇ ਬੱਠੇ ਆ।
ਉਹ ਤਾਂ ਜੀ ਇਹ ਦੋਸ਼ ਲਾ ਰਹੇ ਕਿ ਉਹ ਤਾਂ BJP ਆ ਜਿਹੜੀ ਕਿ ਉਹਨਾਂ ਦਾ ਪੰਜਾਬ ਦੇ ਵਿੱਚ ਅਕਸ ਖਰਾਬ ਕਰਨ ਲਈ ਇਹ ਕਰ ਰਹੀ ਹੈ। ਇਹ ਆਮ ਆਦਮੀ ਪਾਰਟੀ ਤਾਂ ਇਹ ਦੋਸ਼ ਲਾ ਰਹੀ ਹੈ ਜੀ।
ਨਹੀਂ ਵੇਖੋ, ਅਦਾਲਤਾਂ ਦਾ ਨਹੀਂ ਇੱਕ ਬੰਦੇ ਦੀਆਂ ਬੰਨੀਆਂ, ਅਦਾਲਤਾਂ ਸਾਰੇ ਜੱਜ ਇੱਕ ਮੱਤ ਥੋੜ੍ਹ ਹੋ ਗਏ। ਜੇ ਤੁਸੀਂ ਕਹਿ ਦਿਓ ਵੀ ਇੱਕ ਜੱਜ ਉਹਨਾਂ ਦੀ ਮੰਨਦੇ ਆ, ਇਹ ਇੱਕ ਮੱਤ ਨਹੀਂ ਹੋ ਗਏ ਕੁਛ। ਦੂਜੀ ਗੱਲ, ਕਦੋਂ ਵੀ ਕੋਈ ਕਿਸੇ 'ਤੇ ਦੋਸ਼ ਲੱਗਦਾ, ਉਹ 'ਚ ਕਦੇ ਸਾਰਾ ਝੂਠ ਹੀ ਹੁੰਦਾ, ਉਹ 'ਚ ਕੋਈ ਸੱਚ ਹੁੰਦਾ? ਇਹ ਨਹੀਂ ਕਦੇ ਹੋਇਆ, ਕਦੇ ਵੀ ਦੁਨੀਆ ਦੇ ਇਤਿਹਾਸ 'ਚ ਨਹੀਂ ਕੁਛ ਹੋਇਆ ਕਿ ਬਿਲਕੁਲ ਝੂਠੀ ਗੱਲ ਹੋ ਕੇ ਤੇ ਐਡੀ ਵੱਡੀ ਗੱਲ ਹੋ ਜੂਗੀ। ਅਕਸਰ ਮੁੱਖ ਮੰਤਰੀ ਸੀ, ਪੜ੍ਹਿਆ ਲਿਖਿਆ ਬੰਦਾ ਸੀ, ਉਹ ਗੌਰਮੈਂਟ ਨੇ ਕੁਝ ਵੇਖਿਆ, ਅਫਸਰ ਸਾਰੇ ਇੱਕ ਗੌਰਮੈਂਟ ਦੇ ਥੋੜ੍ਹ, ਗੌਰਮੈਂਟ 'ਚ ਵੀ ਹੁੰਦੀ ਹੋਈ ਵੀ ਅਫਸਰ ਉਲਟ ਹੁੰਦੇ ਆ, ਕਿ ਉਹ ਸੱਚੇ ਬੰਦੇ ਵੀ ਹੁੰਦੇ ਆ ਵਿੱਚ, ਇਹ ਨਹੀਂ ਹੁੰਦੇ ਸਾਰੇ ਝੂਠੇ ਹੁੰਦੇ ਆ। ਇਸ ਕਰਕੇ ਕਿਉਂਕਿ ਉਹਨਾਂ ਦੀ ਝੂਠ 'ਤੇ ਬੁਨਿਆਦ ਸੀ, ਅੰਨਾ ਹਜ਼ਾਰੇ ਦੀ ਲਹਿਰ 'ਚੋਂ ਕੇਜਰੀਵਾਲ ਉੱਠਿਆ ਸੀ, ਉਹਨੇ ਆਪਦਾ ਝੂਠ ਥਪਾਣ ਮਾਰ ਕੇ ਉੱਥੇ ਸਰਕਾਰ ਬਣਾ ਲਈ, ਪੰਜਾਬ 'ਚ ਚੱਲ ਸਰਕਾਰ ਬਣਾ ਲਈ। ਉਹਦਾ ਕਹਿੰਦੇ ਭਾਰਤੀ ਜਨਤਾ ਪਾਰਟੀ ਨੇ ਇਹਨੂੰ ਝੂਠਾ ਵਸਾ ਲਿਆ। ਮੰਨ ਲਓ ਪੰਜਾਬ 'ਚ ਫਿਰ ਸਿਹਤ ਸਹੂਲਤਾਂ, ਵਿੱਦਿਆ ਕੀ ਕੀਤਾ? ਕਿਹੜਾ ਸ਼ਰਾਬ ਦਾ ਠੇਕਾ ਬੰਦ ਕਰਤਾ?
ਕਿਹੜੇ ਪਿੰਡ 'ਚ ਚਿੱਟਾ ਨਸ਼ਾ ਬੰਦ ਹੋ ਗਿਆ? ਕਿਹੜੇ ਪਿੰਡ ਜਾ ਕੇ ਸਾਰੇ ਪਿੰਡ ਦੇ ਟੈਸਟ ਕਰ ਲਏ, ਸਿਹਤ ਸਹੂਲਤਾਂ ਦੇ ਦਿੱਤੀਆਂ? ਜੇ ਇੱਕ ਕਮਰੇ ਨੂੰ ਹਸਪਤਾਲ ਬਣਾਤਾ, ਪਤਾ ਨਹੀਂ ਕੀ ਨਾਂ ਦੇਤਾ ਉਹਦਾ, ਨਾਂ ਦਿੱਤਾ ਕੋਈ, ਉੱਥੇ ਦਵਾਈ ਦੇਣ ਲੱਗ ਗਏ, ਉਹ ਕਿਹੜੀ ਸਹੂਲਤ ਲਿਆਤੀ ਜੀ? ਦੱਸੋ ਪਿੰਡ 'ਚੋਂ, ਤੁਸੀਂ ਪਿੰਡਾਂ ਰਹਿਣ ਵਾਲੇ ਆ, ਕਿਹੜੇ ਪਿੰਡ ਦੇ ਟੈਸਟ ਹੋਏ ਆ? ਅੱਜ ਲੋਕ ਤਾਂ ਟੈਸਟਾਂ ਬਿਨਾਂ ਮਰ ਰਹੇ ਆ। ਇਲਾਜ ਉਹੀ ਮਹਿੰਗਾ, ਉਹੀ ਵਿੱਦਿਆ ਦਾ ਸਿਸਟਮ। ਕਿਹੜੇ ਸਕੂਲ 'ਚ ਭਗਵੰਤ ਮਾਨ ਦਾ MLA, Bhagwant Mann ਦਾ ਮੰਤਰੀ, ਭਗਵੰਤ ਮਾਨ ਦਾ ਰਾਜ ਸਭਾ ਦੇ ਮੈਂਬਰ 7 ਬਣਾਤੇ, ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ ਸੀ, ਉਹ ਬਣਾਤੇ ਪੰਜਾਬ 'ਚੋਂ। ਇਹ ਕੇਜਰੀਵਾਲ ਦੱਸੇ, ਇਹ ਤਾਂ ਕਰਤਾ ਭਾਰਤੀ ਜਨਤਾ ਪਾਰਟੀ ਨੇ, ਤੇ ਕਿਹੜੇ 7 ਬਣਾਤੇ ਊਂ ਹੀ ਪੈਸੇ ਲੈ ਲੈ ਕੇ ਰਾਜ ਸਭਾ ਦੇ ਮੈਂਬਰ, ਉਹ ਕਿਹੜੇ ਪੋਲੀਟੀਕਲ ਬੰਦੇ ਸੀ ਜੀ? ਉਹਨਾਂ ਨੇ ਪੰਜਾਬ ਦੇ ਖਾਤਰ ਕੀ ਕੀਤਾ ਸੀ? ਉਹਨਾਂ ਨੇ ਕੀ ਕੀਤਾ ਪੰਜਾਬ ਦੀ ਖਾਤਰ? ਕੋਈ ਕਦੋਂ ਲਿਆ ਕੇ ਬਣਾਤਾ, ਕਿਤੋਂ ਬਣਾਤਾ? ਇਹ ਸਾਰਾ ਝੂਠਾਂ ਦਾ ਪਲੰਦਾ। ਇਹ ਸਾਰੇ ਲੋਕ ਆ ਜਿਹੜੇ ਝੂਠ ਮਾਰਦੇ ਸੀ। ਉਹ ਠੀਕ ਆ, ਪੰਜਾਬ ਦੇ ਲੋਕ ਤੰਗ ਸੀ ਕਾਂਗਰਸ ਤੋਂ, ਬਾਦਲ ਕਿਆਂ ਤੋਂ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ, ਕਿਉਂਕਿ ਜਜ਼ਬਾਤੀ ਲੋਕ ਆ ਪੰਜਾਬ ਦੇ, ਇਹਨਾਂ ਨੂੰ ਵੇਖਣਾ ਤਾਂ ਹੈ ਨਹੀਂ। ਇਹ ਫਿਰ ਇੱਕ ਪਾਸੇ ਫੈਸਲਾ ਕਰ ਦਿੰਦੇ। ਉਹ ਫੈਸਲਾ ਕਰਤਾ, ਫੈਸਲਾ ਗਲਤ ਹੋ ਗਿਆ। ਕੋਈ ਵੀ MLA ਇਹਨਾਂ ਦਾ ਕਿਸੇ ਸਕੂਲ 'ਚ ਗਿਆ? ਕੋਈ ਵੀ MLA ਕਿਸੇ ਸਰਕਾਰੀ ਹਸਪਤਾਲ 'ਚ ਗਿਆ? ਕੋਈ ਵੀ MLA ਡੰਗਰ ਹਸਪਤਾਲ 'ਚ ਗਿਆ? ਕੋਈ ਵੀ MLA ਕੋਈ ਪਟਵਾਰਖਾਨਾ ਚੈੱਕ ਕੀਤਾ? ਕਿਸੇ ਵੀ MLA ਨੇ ਪਿੰਡ 'ਚ ਕਿਤੇ ਗੁਰਦੁਆਰੇ ਹੋਕਾ ਦਿੱਤਾ, ਮੈਂ ਤੁਹਾਡਾ ਸੇਵਾਦਾਰ ਪਿੰਡ 'ਚ ਆਇਆ, ਮੈਨੂੰ ਕੋਈ ਸੇਵਾ ਦੱਸੋ? ਕਿਸੇ ਨੇ ਥਾਣਾ ਚੈੱਕ ਕੀਤਾ? DSP ਦਾ ਦਫ਼ਤਰ ਜਾ ਕੇ ਚੈੱਕ ਕੀਤਾ? ਕਿਤੇ ਪਤਾ ਤਾਂ ਲੱਗੇ ਨਾ ਵੀ ਇਹਨਾਂ ਦੇ ਬਦਲਾਅ ਪਤਾ ਲੱਗੇ ਉਹਨਾਂ ਦਾ ਤੇ ਇਹਨਾਂ ਦਾ ਫਰਕ ਕੀ ਹੋ ਗਿਆ। ਇੱਕ ਇੱਕ ਬੰਦੇ ਕੋਲ ਦੋ ਦੋ ਅਹੁਦੇ ਇਹਨਾਂ ਕੋਲੇ, ਤਿੰਨ ਤਿੰਨ ਅਹੁਦੇ ਇੱਕ ਇੱਕ ਬੰਦੇ ਕੋਲੇ ਇਹਨਾਂ ਕੋਲੇ, ਇਹਨਾਂ ਨੇ ਕੀ ਫਰਕ ਪਾਤਾ? ਉਹੀ ਸਾਰਾ ਸਿਸਟਮ। ਜਦੋਂ ਉਹੀ ਸਿਸਟਮ ਸੀ ਫਿਰ ਝੂਠ ਕਿਉਂ? ਫਿਰ ਲੋਕ ਉਹਨਾਂ ਨੂੰ ਕਹਿੰਦੇ ਵੀ ਠੱਗੀ ਮਾਰਨੀ ਹੈ ਭਾਈ, ਪਾਉਣੀਆਂ ਪਾ ਦਿਓ, ਨਹੀਂ ਤੇ ਪਾਉਣੀਆਂ ਨਾ ਪਾ ਦਿਓ। ਇਸ ਕਰਕੇ ਇਹਨਾਂ ਦਾ ਇਹ ਮੈਂ ਝੂਠ ਦਾ ਪਲੰਦਾ, ਮੈਂ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਅਸੀਂ 1985 ਤੋਂ ਬਾਅਦ 40 ਸਾਲ ਹੋ ਗਏ ਔਰ ਉਦੋਂ ਹੀ ਕੁਝ ਨਾ ਕੁਝ ਹੁੰਦਾ ਜਦੋਂ ਬੰਦਾ ਕੁਝ ਬੰਦੇ 'ਚ ਨੁਕਸ ਹੁੰਦਾ। ਸਾਨੂੰ ਫੜ ਕੇ ਗੌਰਮੈਂਟ ਅੰਦਰ ਕਿਉਂ ਨਹੀਂ ਕਰਦੀ? ਜੇ ਅਸੀਂ ਕੋਈ ਗਲਤ ਕੰਮ ਕਰਾਂਗੇ ਫੜ ਕੇ ਕਰ ਦੂਗੀ ਅੰਦਰ। ਹੋਰ ਕਿੰਨੇ ਲੀਡਰ ਫਿਰਦੇ ਆ ਇੱਥੇ, ਕੇਜਰੀਵਾਲ ਤੋਂ ਇਕੱਲੇ ਤੋਂ ਖਤਰਾ ਹੋ ਗਿਆ, ਹੋਰ ਕਿੰਨੇ ਲੀਡਰ ਫਿਰਦੇ ਉਹਨਾਂ ਦੇ ਉਲਟ ਫਿਰਦੇ ਸੀ ਉੱਥੇ। ਹੋਰ ਪਿਛਲੀ ਵਾਰ ਕੇਜਰੀਵਾਲ ਮੁੱਖ ਮੰਤਰੀ ਸੀ, ਉਹ ਫੇਰ ਵੀ 10 ਜਿੱਤ ਗਏ ਸੀ ਭਾਰਤੀ ਜਨਤਾ ਪਾਰਟੀ ਵਾਲੇ, ਉੱਥੋਂ MP ਬਣੇ ਆ ਉਹ ਸਾਰੇ। ਇਹ ਨਹੀਂ ਗੱਲ, ਗੱਲ ਉਹ 'ਚ ਰੌਲਾ ਸੀ, ਉਹ 'ਚ ਰੌਲਾ ਸੀ। ਉਹ 'ਚ ਜੇ ਸ਼ਰਾਬ ਦੇ ਮਾਹਰ ਤੇ ਫਿਰ ਗੁਰੂ ਗੋਬਿੰਦ ਸਿੰਘ ਮਾਰਗ ਤੋਂ ਠੇਕੇ ਬੰਦ ਕਰਨ, ਭਗਵੰਤ ਮਾਨ ਕਰੇ ਬੰਦ, ਗੁਰੂ ਗੋਬਿੰਦ ਸਿੰਘ ਮਾਰਗ ਤੋਂ ਕਰਦੇ ਨਾ ਠੇਕੇ ਸ਼ਰਾਬ ਦੇ ਬੰਦ। ਉਹ ਸ਼ਰਾਬ ਦੇ ਠੇਕੇ ਚਲਾ ਤੇ ਉਲਟਾ MLA Vidhan Sabha 'ਚ ਬੋਲਦੇ ਕਿ ਅਫੀਮ ਦੀ ਖੇਤੀ ਕਰਾਓ। ਪੰਜਾਬ ਨਸ਼ਿਆਂ ਤੋਂ ਰਹਿਤ ਕਰਨਾ ਕਿ ਅਫੀਮ ਦੀ ਖੇਤੀ ਕਰਾਉਣੀ ਆ? ਹੈਰਾਨੀ ਦੀ ਗੱਲ। ਭਗਵੰਤ ਮਾਨ ਉੱਠ ਕੇ ਬੋਲਦਾ, ਖਬਰਦਾਰ ਆ MLA suspend ਕਰੋ ਜਿਹੜੇ ਕਹਿੰਦੇ ਅਫੀਮ ਦੀ ਖੇਤੀ, ਕਿਉਂ ਅਫੀਮ ਦੀ ਖੇਤੀ ਕਰੋ? ਪੰਜਾਬ ਨੂੰ ਤਾਂ ਸਮਾਂ ਨਸ਼ਿਆਂ ਤੋਂ ਰਹਿਤ ਕਰੋ। ਉਹ ਗੁਰੂ ਪੀਰਾਂ ਦੀ ਧਰਤੀ, ਬੀਜੋ ਡੋਡੇ, ਹੋਰ ਲੋਕਾਂ ਨੂੰ ਨਸ਼ੇ ਖਾਣ, ਲੋਕ ਜੱਟ ਖੇਤਾਂ 'ਚ ਹੀ ਜਾ ਕੇ ਪਏ ਰਹਿਣ ਅਫੀਮ ਨਾ ਖਾ ਕੇ। ਨਸ਼ੇ ਰੋਕਣੇ ਆ। ਇਹ ਕਹਿੰਦੇ ਨੇ ਸਿਹਤ ਸਹੂਲਤਾਂ, ਸਿਹਤ ਸਹੂਲਤਾਂ ਵਿਗੜ ਗਈ। ਜੋ ਜੱਟ ਨੇ ਡੋਡੇ ਵੇਚ ਲਏ ਖੇਤ, ਡੋਡਿਆਂ ਤੋਂ ਅਫੀਮ ਹੁੰਦੀ ਆ ਤੇ ਉਹ ਰਗੜ ਕੇ ਡੋਡੇ ਪੀ ਜਾਊ ਜੱਟ।
ਹੋਰ ਬਿਮਾਰ ਕਰਦੇ ਆ। ਇਹਦਾ ਮਤਲਬ ਬੱਚੇ ਵੀ ਨਾ ਹਟਣ ਸਾਡੇ। ਇਹਦਾ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ ਸੀ ਉਦੋਂ ਜਿੱਦੇ ਬੋਲਦੇ ਸੀ ਦੋ ਐਮਐਲਏ, ਮਨਜੀਤ ਸਾਡਾ ਬਿਲਾਸਪੁਰ ਵਾਲਾ, ਇੱਕ ਹੋਰ ਕੋਈ ਬੋਲਿਆ ਸੀ ਐਮਐਲਏ, ਦੋ ਬੋਲੇ ਵਿਧਾਨ ਸਭਾ 'ਚ ਕਿ ਅਫੀਮ ਦੀ ਖੇਤੀ ਕਰਾਓ। ਕਮਾਲ ਦੀ ਗੱਲ ਹੋ ਗਈ। ਉਹ ਤੁਸੀਂ ਕਹੋ ਅਫੀਮ ਬੰਦ ਕਰੋ, ਸ਼ਰਾਬ ਬੰਦ ਕਰੋ, ਚਿੱਟਾ ਬੰਦ ਕਰੋ, ਭੁੱਕੀ ਬੰਦ ਕਰੋ, ਲੋਕੋ ਸਿਹਤਮੰਦ ਹੋਵੋ, ਕੌਡੀ ਖੇਡੋ। ਕਿਹੜੇ ਸਕੂਲ 'ਚ ਖੇਡਾਂ ਚਲਾਤੀਆਂ ਜੀ? ਕਿਹੜੇ ਖਿਡਾਰੀਆਂ ਨੂੰ ਸਨਮਾਨਿਤ ਕਰਤਾ ਜੀ? ਦੱਸੋ ਕਿਹੜੇ ਸਕੂਲ 'ਚ ਲਾਗੂ ਕਰਤਾ? ਇਸ ਸਕੂਲ 'ਚ ਖੇਡਾਂ ਹੋਣਗੀਆਂ, ਬੱਚੇ ਸਿਹਤਮੰਦ ਹੋਣਗੇ। ਕਿਹੜੇ ਕਿਹੜੇ ਸਪੋਰਟਸ ਕਾਲਜ ਦੀ ਉਹ ਡਾਈਟ ਵਧਾਤੀ ਜੀ?
ਇੱਕ ਤੁਹਾਡੇ ਹੀ ਪਿੰਡ ਤੋਂ ਜੀ ਜਿਹੜੇ ਕੁੜੀਆਂ ਭਲਵਾਨੀ ਕਰਦੀਆਂ ਸੀ ਕੁੜੀਆਂ, ਉਹਨਾਂ ਨੂੰ ਵੀ ਨਹੀਂ ਕਹਿੰਦੇ ਵੀ ਉਹ ਝੋਨੇ ਲਾਉਂਦੇ ਫਿਰਦੇ।
ਉਹ ਵੀ ਰੁਲਦੀਆਂ ਫਿਰਦੀਆਂ, ਸਾਡੇ ਪਿੰਡ ਦੀਆਂ ਭਲਵਾਨ ਕੁੜੀਆਂ ਕਰਦੀਆਂ, ਮਜ਼੍ਹਬੀ ਸਿੱਖ, ਉਹ ਵੀ ਰੁਲਦੀਆਂ ਫਿਰਦੀਆਂ। ਵੇਖੋ ਕਿਹੜੇ ਐਮਐਲਏ ਨੇ ਆ ਕੇ ਮਾਰਕ ਕੀਤੇ ਕਿ ਕਿਹੜੇ ਪਿੰਡ 'ਚ ਕਿਹੜੇ ਖਿਡਾਰੀ ਆ, ਟੈਲੈਂਟ ਬੱਚਿਆਂ 'ਚ ਕਿਹੜਿਆਂ 'ਚ ਆ, ਕਬੱਡੀ ਖੇਡਣ ਦਾ, ਵਾਲੀਬਾਲ ਖੇਡਣ ਦਾ, ਫੁੱਟਬਾਲ ਖੇਡਣ ਦਾ, ਲੰਮੀ ਛਾਲ ਲਾਉਣ ਦਾ, ਲੌਂਗ ਉੱਚੀ ਛਾਲ ਲਾਉਣ, ਕਿਹੜਾ ਟੈਲੈਂਟ ਕੀਤਾ, ਕਿਹੜਾ ਚੈੱਕ ਕਰ ਲਿਆ? ਕਿਹੜਾ ਸਪੋਰਟਸ ਮੰਤਰੀ, ਕਿਹੜਾ ਕਿਹੜਾ ਅਮੀਤ ਹੇਅਰ ਸੀ ਬਣੇ, ਕਿਹੜੇ ਸਕੂਲ 'ਚ ਆ ਕੇ ਚੈੱਕ ਕੀਤਾ? ਇੱਕ ਖੇਡਾਂ ਕਰਾ ਦਿਓ, ਉੱਥੇ ਜਾ ਕੇ ਰੀਬਨ ਕੱਟ ਦਿਓ, ਬਸ। ਖੇਡਾਂ ਬਹੁਤ ਜ਼ਰੂਰੀ ਆ, ਕਿਉਂਕਿ ਖੇਡਾਂ ਵਾਲਾ ਸਰੀਰ ਨਸ਼ੇ ਨਹੀਂ ਕਰੂਗਾ। ਖੇਡਾਂ ਜੜ, ਖੇਡਾਂ ਤੇ ਧਰਮ ਹੀ ਬੰਦਾ ਨਸ਼ੇ ਕਰੂਗਾ। ਗੁਰਦਾ ਉਹ ਸ਼੍ਰੋਮਣੀ ਕਮੇਟੀ ਬਾਦਲ ਕਿਆਂ ਨੇ ਬੇੜਾ ਗਰਕ ਕਰਤਾ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਘਰੇ ਮੁੰਡੇ ਹੀ ਦਾੜ੍ਹੀਆਂ ਕੱਟੀ ਫਿਰਦੇ, ਦਾਰੂ ਪੀ ਫਿਰਦੇ ਆ। ਉਹ ਬਾਦਲ ਕਿਆਂ ਨੇ ਕਰਤਾ, ਇਹਨਾਂ ਨੇ ਆਹ ਕਰਤਾ। ਪਤਾ ਲੱਗੇ ਨਾ ਵੀ ਕੋਈ ਗੱਲ ਤਾਂ ਦੱਸਣ ਨਾ ਕੇ, ਅਨਮੋਲ ਰਤਨ ਖੜਾ ਕਰਨ ਚਾਹੇ ਕੋਈ ਹੋਰ ਕਰਨ, ਪਰ ਦੱਸਣ ਪਿਛਲਿਆਂ ਨੇ ਕੀ ਕਰਤਾ। ਫਿਰ ਗਾਉਣ ਵਾਲੇ ਖੜੇ ਕਰਨੇ ਆ ਲੋਕਾਂ ਨੂੰ, ਇਹ ਕਲਚਰ ਦੇ ਨਾਲ ਵੀ ਗਾਇਆ ਕਰੋ ਪਹਿਲਾਂ, ਕੁਛ ਮਰਜ਼ੀ ਗਾਓ ਤੇ ਫਿਰ ਤੁਸੀਂ ਖੜੇ। ਇੱਕ ਅਨਮੋਲ ਰਤਨਾ ਕੋਈ ਕੁੜੀ, ਪਤਾ ਨਹੀਂ ਕੀ ਅਨਮੋਲ ਗਗਨ, ਉਹ ਗਾਉਂਦੀ ਸੀ, ਉਹਨੂੰ ਮੰਤਰੀ ਬਣਾਈ ਫਿਰਦੇ ਆ। ਕਮਾਲ ਹੋ ਗਈ। ਲੋਕਾਂ ਨੂੰ ਆਹ ਕਲਚਰ ਦੇਣਾ ਅਸੀਂ, ਆਹ ਕਲਚਰ ਦੇਣਾ ਲੋਕਾਂ ਨੂੰ। ਲੋਕਾਂ ਨੇ ਵੋਟਾਂ ਪਾਈਆਂ, ਅਸੀਂ ਪਾਈਆਂ, ਸਭ ਨੇ ਪਾਈਆਂ ਵੀ ਬਈ ਚੱਲ ਅਸੀਂ ਤਾਂ ਨਹੀਂ ਬਣਦੇ, ਕੋਈ ਚੰਗਾ ਬਦਲ ਹੀ ਆ ਜਾਊਗਾ। ਤੇ ਬਦਲ ਆ ਗਿਆ ਕਿ ਲੋਕਾਂ ਨੂੰ ਪੁੱਛੋ ਹੀ ਕੁਛ ਨਾ, ਲੋਕਾਂ ਦੀ ਗੱਲ ਹੀ ਨਾ ਸੁਣੋ ਕੋਈ। ਇਸ ਕਰਕੇ ਇਹਨਾਂ ਸਾਰਿਆਂ ਤੋਂ ਲੋਕ ਪਏ ਅੱਕੇ। ਅਸੀਂ ਸ਼ੇਰੇ ਪੰਜਾਬ ਅਕਾਲੀ ਦਲ ਯਤਨਸ਼ੀਲ ਹਾਂ ਕਿ ਅਸੀਂ ਲੋਕਾਂ ਨੂੰ ਇਕੱਤਰ ਕਰਕੇ ਇੱਥੇ ਚੰਗੀ ਸਰਕਾਰ ਬਣਾਉਣੀ ਆ ਤੇ ਮਹਾਰਾਜ ਕਰੇ ਕਿਰਪਾ, ਸਰਕਾਰ ਬਣ ਕੇ, ਪਰ ਅਸੀਂ ਆਪਦੀਆਂ ਗੱਲਾਂ ਤੇ ਖੜ੍ਹ ਗਏ। ਇਹ ਮਹਾਰਾਜ ਕਿਰਪਾ ਕਰੇ, ਅਸੀਂ ਨਹੀਂ ਕੁਛ, ਅਸੀਂ ਤਾਂ ਕੁਛ ਵੀ ਨਹੀਂ, ਅਸੀਂ ਥਿੜਕ ਜਾਈਏ, ਕਿਉਂਕਿ ਅੱਜ ਤੱਕ ਲੀਡਰਸ਼ਿਪ ਜਿਹੜੀ ਬਣੀ ਆ ਉਹ ਆਪਦੇ ਬੋਲਾਂ ਤੋਂ ਥਿੜਕੀ ਆ। ਜਿਹੜੀ ਕੋਈ ਵੀ ਐਮਐਲਏ ਬਣਿਆ ਉਹ ਥਿੜਕਿਆ, ਉਹ ਉਸ ਗੱਲ 'ਤੇ ਨਹੀਂ ਖੜ੍ਹਿਆ ਜਿਹੜਾ ਪਹਿਲਾਂ ਕਹਿੰਦਾ, ਕਹਿੰਦੇ ਕੁਛ ਆ, ਕਮਾਉਂਦੇ ਕੁਛ ਆ। ਉਹਦੇ ਕੋਈ ਮਾਂ ਦਾ ਯੋਧਾ ਪੰਜਾਬ ਦਾ ਬੱਚਾ ਉੱਠੂ ਜਿੱਦੇ ਉਹ ਆਖੇ ਮੈਂ ਮੁੱਖ ਮੰਤਰੀ ਦੁਬਾਰੇ ਤਾਂ ਬਣਨਾ ਨਹੀਂ, ਪਰ ਪੰਜਾਬ ਦਾ ਸੁਧਾਰ ਕਰਨਾ। ਉਹਦੇ ਕੋਈ ਪੰਜਾਬ ਦਾ ਯੋਧਾ ਮੁੱਖ ਮੰਤਰੀ ਜਿੱਦੇ ਉਹ ਆਖੇ ਜਹਾਜ਼ ਨਹੀਂ ਵਰਤਣਾ ਗਰੀਬ ਲੋਕਾਂ ਦਾ, ਮੈਂ ਤਾਂ ਕਾਰ 'ਤੇ ਸਫ਼ਰ ਕਰੂੰ। ਹੁਣ ਗਰੀਬ ਲੋਕ ਹੁਣ ਪੰਜਾਬ ਦੇ, ਤੇ ਭਗਵੰਤ ਮਾਨ ਗੁਜਰਾਤ ਜਾ ਕੇ ਵੋਟਾਂ ਮੰਗੇ, ਅਸਾਮ ਜਾ ਕੇ ਵੋਟਾਂ ਮੰਗੇ, ਸਾਡੇ ਤੇਲ ਤੇ ਗਰੀਬਾਂ ਤੇ, ਤੇ ਬੱਚਾ ਬੱਚੀ ਪੰਜਾਬ ਦਾ ਕਰਜ਼ਾਈ ਹੋਵੇ, ਬੱਚਾ ਬੱਚੀ ਹੋਵੇ ਕਰਜ਼ਾਈ, ਤੇ ਪਿਓ ਫਿਰੇ ਕਾਰ ਤੇ, ਤੇ ਪੁੱਤ ਘਰੇ ਕਰਜ਼ਾਈ ਹੋਵੇ, ਘਰੇ ਰੋਟੀ ਨਾ ਪੱਕਦੀ ਹੋਵੇ, ਤੇ ਗਰੀਬਾਂ ਦੇ ਘਰੇ ਬੂਟ ਨਾ ਹੋਣ ਬੱਚਿਆਂ ਦੇ, ਤੇ ਪੁੱਤ ਕਾਰਾਂ ਤੁਰੇ ਫਿਰੇ। ਸਾਡਾ ਮੁੱਖ ਮੰਤਰੀ ਜਹਾਜ਼ਾਂ ਤੇ ਫਿਰੇ ਤੇ ਪੰਜਾਬ ਕਰਜ਼ਾਈ ਹੋਵੇ। ਇਹ ਛੱਡ ਕੇ ਜਹਾਜ਼ ਜੂਝ, ਕੋਈ ਜਹਾਜ਼ ਨਹੀਂ ਵਰਤਣਾ, ਮੈਂ ਕਾਰ ਵਰਤੂੰਗਾ ਇੱਕੋ ਵੀ, ਮੇਰੇ ਨਾਲ 5 ਬਾਡੀਗਾਰਡ ਨੂੰ ਕੋਈ ਨਹੀਂ ਹੋਊਗਾ, ਮੈਂ ਇਕੱਲਾ ਪੰਜਾਬ 'ਚ ਜਾਊਂਗਾ, ਗੇੜੇ ਕੱਢੇ ਪੰਜਾਬ ਦੇ ਸੁਧਾਰ, 2 ਮਹੀਨਿਆਂ 'ਚ ਸਾਰਾ ਕੁਛ ਨਾ ਸਿੱਧਾ ਹੋ ਜੇ ਪੰਜਾਬ।
ਜਥੇਦਾਰ ਸਾਹਿਬ, ਜੇ ਤੁਹਾਨੂੰ ਅਗਲੀਆਂ ਜੇ ਚੋਣਾਂ ਲੜਦੇ ਆ ਤੁਸੀਂ, MLA ਦੀਆਂ ਲੜਦੇ ਆ ਜਾਂ ਪਾਰਲੀਮੈਂਟ ਦੀਆਂ, ਤੇ ਜਥੇਦਾਰ ਸਾਹਿਬ ਉਸ ਟਾਈਮ ਕੋਈ ਇਹ ਬਿਆਨ ਬਦਲਦੇ ਤਾਂ ਨਹੀਂ ਕਿ ਉਸ ਟਾਈਮ ਜਿਹੜੇ ਕਿ ਆਪਦੇ ਬਿਆਨਾਂ ਤੇ ਪਕੜ ਰੱਖਣਗੇ?
ਨਾ, ਮਹਾਰਾਜ ਕਿਰਪਾ ਕਰੂ, ਬਦਲਾਂ ਕਿਉਂ? ਬਦਲਣਾ ਨਹੀਂ ਚਾਹੀਦਾ ਬੰਦੇ ਨੂੰ ਆਪਦੇ ਬਿਆਨਾਂ ਤੋਂ। ਮੈਂ ਕਿਸੇ ਗੱਲ ਤੋਂ ਵੀ ਨਹੀਂ ਬਦਲਾ ਅੱਜ ਤੱਕ, ਨਾ ਮੈਂ ਬਦਲੂੰਗਾ। ਕਿਉਂਕਿ ਵੇਖੋ, ਅਗਲੀ ਗੱਲ ਮੈਂ ਤੈਨੂੰ ਸੁਣਾਉਣਾ ਵੀ ਬਦਲਦੇ ਕਿਉਂ ਆ। ਬਦਲਦੇ ਆ ਪੈਸੇ ਇਕੱਠੇ ਕਰਨ ਨੂੰ, ਵੀ ਪੈਸੇ ਇਕੱਠੇ ਕਰ ਲਓ ਤੇ ਜਵਾਕਾਂ ਦਾ ਕੁਛ ਬਣਾ ਲਓ, ਤੇ ਉਹੀ ਜਵਾਕ ਮੁੜ ਕੇ ਬਾਤ ਨਹੀਂ ਪੁੱਛਦੇ। ਜਿਹੜੇ ਬੰਦੇ ਨੂੰ ਇਹ ਸਮਝ ਆ ਗਈ ਕਿ ਕੋਈ ਜਵਾਕਾਂ ਜਵੂਕਾਂ ਨੇ ਬਾਤ ਨਹੀਂ ਪੁੱਛਣੀ, ਕਿਸੇ ਨੇ ਬਰਛੀ ਵੀ ਨਹੀਂ ਬਣਾਉਣੀ, ਜਿਨ੍ਹਾਂ ਨੇ ਪੈਸੇ ਇਕੱਠੇ ਕੀਤੇ ਕਿਸੇ ਨੇ ਬਰਛੀ ਬਣਾਈ ਮੁੜ ਕੇ? ਵੇਖਿਆ ਕਰੋ ਤੁਸੀਂ ਅਖਬਾਰਾਂ 'ਚ, ਬਰਛੀ ਬਣਾਈ ਕਿਸੇ ਨੇ? ਜਦੋਂ ਬਰਛੀ ਵੀ ਨਹੀਂ ਮਨਾਉਣੀ, ਫਿਰ ਜਦੋਂ ਚੰਗਾ ਕਿਤੇ ਮੌਕਾ ਜੀ ਕਰ ਜੋ ਲੋਕਾਂ ਦੀ ਖਾਤਰ, ਫਿਰ ਲਛਮਣ ਸਿੰਘ ਗਿੱਲ ਵਾਂਗੂ ਲੋਕ ਯਾਦ ਕਰਨਗੇ ਕਿ ਬੰਦਾ ਕੋਈ ਆਇਆ ਸੀ, ਮਰਦ ਬੰਦਾ, ਕਹਿਣੀ ਦੀ ਕਥਨੀ ਦਾ ਪੂਰਾ ਸੀ। ਇਸ ਕਰਕੇ ਉਦੋਂ ਤੁਸੀਂ ਜਦੋਂ ਕੋਈ ਬਣ ਜੇ ਬੰਦਾ, ਉਹ ਤੁਸੀਂ ਉਹਦਾ ਕੰਮ ਕਰ ਜੋ, ਕੰਮ ਕਰ ਜੋ, ਉਹ ਕੰਮ ਕਰੋਗੇ ਫਿਰ ਲੋਕ ਯਾਦ ਰੱਖਣਗੇ, ਰੱਖਦੇ ਆ ਲੋਕ, ਲੋਕ ਭੁੱਲਦੇ ਨਹੀਂ, ਫਿਰ ਸਦੀਆਂ ਤੋਂ ਹੀ ਬੰਦਾ ਯਾਦ ਰਹਿੰਦਾ। ਤੇ ਜਿਹੜਾ ਬੰਦਾ 5 ਸਾਲ ਦੀ ਖਾਤਰ ਠੱਗੀ ਮਾਰ ਕੇ ਪੈਸੇ ਇਕੱਠੇ ਕਰੂ ਵੱਧ ਤੋਂ ਵੱਧ, ਹੋਰ ਤਾਂ ਕੁਛ ਕਰ ਨਹੀਂ ਸਕਦਾ, ਤੇ ਉਹ ਫਿਰ ਲੋਕ ਅਗਰ ਫਿਰ ਕਹਿੰਦੇ ਉਹ ਵੀ ਉਹਨਾਂ ਵਰਗੇ ਬਣਿਆ। ਮਹਾਰਾਜ ਕਿਤੇ ਕਰਦੇ ਕਿਰਪਾ, ਫਿਰ ਦੱਸਣਾ ਵੀ MLA ਦੀ ਗੱਲ ਆਹ ਹੁੰਦੀ ਹੈ, ਮੰਤਰੀ ਦੀ ਗੱਲ ਆਹ ਹੁੰਦੀ ਹੈ, MP ਦੀ ਗੱਲ ਆਹ ਹੁੰਦੀ ਆ। ਬੰਨ੍ਹ ਕੇ ਦੁਪੱਟਾ ਤੇ ਲੋਕਾਂ ਜਾ ਕੇ ਗੁਰਦੁਆਰੇ ਬੈਠੇ MLA ਕਿ ਮੈਂ ਤੁਹਾਡਾ ਸੇਵਾਦਾਰ ਆ ਗਿਆ, ਮੈਨੂੰ ਕੰਮ ਦੱਸੋ। ਇੱਕ ਕੋਈ ਪਾਰਟੀ ਬਾਜੀ ਨਹੀਂ MLA ਨੂੰ ਰੱਖਣੀ ਚਾਹੀਦੀ। ਜਦੋਂ MLA ਬਣ ਗਿਆ ਉਹਦੀ ਪਾਰਟੀ ਖਤਮ, ਸਰਪੰਚ ਸਰਪੰਚ ਆ ਪਿੰਡ ਦਾ, ਬਸ ਸਭ ਨੂੰ ਇੱਕੋ ਅੱਖ ਵੇਖੇ ਤੇ ਫੇਰ ਪੰਜਾਬ ਦਾ ਵਿਕਾਸ ਹੋਊਗਾ, ਨਹੀਂ ਵਰਨਾ ਤੇ ਬੱਚਿਆਂ ਦਾ ਲਾਵੇ। ਹੁਣ MLA ਜਾਣ ਪਿੰਡਾਂ 'ਚ, ਬੱਚਿਆਂ ਦੇ ਲਾਉਣ ਕਲਾਸਾਂ ਕਿ ਬੱਚਿਓ ਨੌਕਰੀ ਤਾਂ ਨਹੀਂ ਮਿਲਦੀ, ਦੱਸੋ ਕੀ ਕੰਮ ਤੋਰਨਾ, ਮੁਰਗੀ ਖਾਰ ਖੋਲ੍ਹਣਾ, ਡੇਅਰੀ ਖੋਲ੍ਹਣੀ ਆ, ਮੱਛੀਆਂ ਰੱਖਣੀਆਂ, ਕਿਹੜਾ ਕੰਮ ਦੱਸੋ ਕਰਨਾ, ਹੋਟਲ ਖੋਲ੍ਹਣਾ, ਦੱਸੋ ਕਰਨਾ ਕੀ ਆ, ਮੈਂ ਤੁਹਾਨੂੰ ਬੈਂਕ ਲੋਨ ਦਿਵਾਉਣਾ। ਤੇ ਬੈਂਕ ਮੈਨੇਜਰ ਕੋਲ ਜਾਵੇ MLA ਆਪ, ਆਹ ਮੁੰਡਿਆ ਰਣਸੀਂਹ ਦੇ, ਆਹ ਮੁੰਡਿਆ ਜੈਮਲ ਵਾਲੇ ਦੇ 20 ਦੇ ਲੋਨ ਇਹਨਾਂ ਨੂੰ ਤੇ ਗਾਰੰਟੀ ਪਾ ਮੇਰੀ, ਦਿਓ ਕਿਵੇਂ ਨਾ ਕੰਮ ਹੋ ਜੂ। ਤੇ ਮੁੰਡੇ ਮਾਰਨਗੇ ਛਾਲਾਂ ਤੇ ਨਸ਼ੇ ਤੋਂ ਕਰਨ ਰਹਿਤ, ਵੀ ਤੁਸੀਂ ਬੱਚਿਓ ਨਸ਼ਾ ਨਹੀਂ ਵਰਤਣਾ, ਮਾਂ ਪਿਓ ਦੀ ਕਰਨੀ ਸੇਵਾ। ਜਿਹੜਾ ਮਾਂ ਪਿਓ ਦੀ ਸੇਵਾ ਨਹੀਂ ਕਰਦਾ ਉਹ ਸਮਾਜ ਦਾ ਵੀ ਕੀ ਕਰ ਦੂ? ਪਹਿਲਾਂ ਬੱਚਿਆਂ ਨੂੰ ਸਕੂਲ, ਮਾਤਾ ਪਿਤਾ ਦੀ ਸੇਵਾ ਕਰੋ, ਸਭ ਤੋਂ ਪਹਿਲਾਂ ਮਾਂ ਪਿਓ ਆ ਬੰਦੇ ਦਾ। ਹੁਣ ਅਸੀਂ ਕਹਿਣਾ ਮਾਂ ਪਿਓ ਤੋਂ ਤਾਂ ਦੂਰ ਹੋ ਕੇ ਸਾਨੂੰ ਵੋਟਾਂ ਪਾ ਦਿਓ, ਮੈਂ ਕਹਿਣਾ ਉਹਦੀ ਮਾਂ ਪਿਓ ਦੀ ਸੇਵਾ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸਵਾਮੀ ਪਰਮੇਸ਼ਰ, ਬਾਣੀ ਕਹਿੰਦੀ ਆ। ਪਹਿਲਾਂ ਮਾਂ ਪਿਓ ਆ ਤੁਹਾਡਾ ਸਭ ਕੁਛ, ਉਦੋਂ ਗਾਂਹ ਪਾਰਟੀ ਆ ਤੇ ਗਾਂਹ MLA ਆ। ਜਿਹਨਾਂ ਕਿ ਬੱਚਿਆਂ ਨੂੰ ਅਸੀਂ ਇਹ ਨਹੀਂ ਕਹਿੰਦੇ, ਫਿਰ ਬੱਚੇ ਧਰਮੀ ਵੀ ਬਣਨਗੇ, ਨਸ਼ੇ ਤੋਂ ਰਹਿਤ ਵੀ ਹੋਣਗੇ, ਸਮਾਜਿਕ ਵੀ ਬਣਨਗੇ। ਜਦੋਂ ਅਸੀਂ ਕਹਿਣਾ ਨਹੀਂ ਕੋਈ ਮਾਂ ਪਿਓ ਦੀ ਮਾਰੋ, ਤੂੰ ਸਾਨੂੰ ਵੋਟਾਂ ਪਾਓ ਯਾਰ, ਤੇਰਾ ਪਿਓ ਤਾਂ ਕਮਲਾ। ਪਿਓ ਕਮਲਾ ਕਿਉਂ ਆ? ਪਿਓ ਨੇ ਤਾਂ ਜ਼ਿੰਦਗੀ ਲਾਤੀ ਬੱਚਿਆਂ ਦੀ ਖਾਤਰ। ਇਹ ਸਾਰੀਆਂ ਗੱਲਾਂ ਸਮਾਜ ਦੀਆਂ ਗੱਲਾਂ, ਇਹ ਗੱਲਾਂ ਕੋਈ ਰਾਜਨੀਤਿਕ ਗੱਲਾਂ ਨਹੀਂ ਇਹ। ਇਸ ਕਰਕੇ ਮਹਾਰਾਜ ਕਦੇ ਕਦੇ ਕਿਰਪਾ ਕਰੂਗਾ, ਅਸੀਂ ਤਾਂ ਕਿਸੇ ਜੋਗਰੇ ਨਹੀਂ, ਕਿਉਂਕਿ ਜੇ ਅਸੀਂ ਕਿਸੇ ਜੋਗਰੇ ਹੁੰਦੇ ਫਿਰ ਬਣ ਜਾਂਦੇ। ਹੁਣ ਇਕੱਲੀ ਉਹਦੇ 'ਤੇ ਆਸ ਆ, ਜੇ ਉਹਨੂੰ ਕਦੇ ਚਾਹਾ ਤਾਂ ਕੁਛ ਬਣ ਜਾਂਗੇ, ਨਹੀਂ ਫਿਰ ਜਿਹੇ ਜਿਹੇ ਹੈਗੇ ਆ ਜਿੱਥੇ ਡਿਊਟੀ ਲੈ ਉਹ ਕਰੀ ਚੱਲਾਂਗੇ।
ਇਹ ਸਨ ਜੀ ਜਥੇਦਾਰ ਬੂਟਾ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਕਿਰਤੀ ਦੇ ਕਨਵੀਨਰ, ਜਿਨ੍ਹਾਂ ਨੇ ਆਗਾਮੀ ਚੋਣਾਂ ਨੂੰ ਲੈ ਕੇ ਜਿਹੜੇ ਰਵਾਇਤੀ ਪਾਰਟੀਆਂ ਉਹਨਾਂ ਤੱਕ ਸੰਦੇਸ਼ ਪਹੁੰਚਾਇਆ ਕਿ ਲੋਕਾਂ ਦੇ ਕੀ ਮੁੱਦੇ ਹਨ ਤੇ ਲੋਕਾਂ 'ਚ ਕੀ ਮੁੱਦੇ ਲੈ ਕੇ ਜਾਣੇ। ਇਹਨਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਜਥੇਦਾਰ ਦਾ, ਜਿਨ੍ਹਾਂ ਨੇ ਸਾਡੇ ਚੈਨਲ ਦੇ ਰਾਹੀਂ ਲੋਕਾਂ ਤੱਕ ਸੰਦੇਸ਼।